ਛਿੱਟਾ ਹੀ ਆ, ਛਿੱਟਾ ਹੀ।
ਫੜ ਤੂੰ। ਮੈਂ ਟਰੈਕਟਰ ਘਮਾਵਾਂ ਉੱਪਰ।
ਲੈ ਫੜਾ ਦੇ ਬੇਟਾ, ਘੁਮਾ ਦੋ, ਘੁਮਾ ਦੋ।
ਚੱਲੀ ਚੱਲੀ ਚੱਲ, ਇੱਕ ਵਾਰੀ ਘੁਮਾ ਕੇ ਚਾਰ ਪਾਸੇ ਲੱਗ ਹੋ ਗਈਆਂ, ਇਹ ਤਾਂ ਬਹੁਤ ਹੁੰਦੀਆਂ।
ਦੇਖਾ, ਛਿੱਟਾ ਹੀ ਆ, ਛਿੱਟਾ ਹੀ ਆ, ਛਿੱਟਾ ਹੀ ਆ।
ਕਿਆ ਹੈ?
ਇਹ ਸਾਲਾ ਮੈਂ ਆਇਆ ਕਰਿਆ।
ਮੂਲੀਆਂ ਸ਼ਲਗਮਾਂ ਛਿੱਟਾ
ਠੀਕ ਹੈ, ਵਧੀਆ। ਜੇ ਤੋਈਏ ਲਾਉਂਗੇ ਤਾਂ ਇਕੱਠਾ ਹੁੰਦਾ।
ਆਏ ਨਹੀਂ ਕੰਮ ਕਰੀਆਂ, ਛੱਟਾ ਦਾ ਆਏ ਛੱਟਾ ਹੀ ਲਾ ਦੇ, ਬਸ ਹੋ ਗਿਆ ਕੰਮ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ, ਹੈ ਪੂਰੀ ਓਕੇ, ਜੰਮੀ ਹੋਈ ਓਕੇ। ਜਿੰਨਾ ਬੀਜ ਪਾਇਆ ਤਾਂ ਉਨਾ ਹੀ ਜੰਮਿਆ, ਐ ਨਹੀਂ ਵੀ ਸਾਲਾ ਵੀ ਪਾਈਆ ਖੰਡ ਰੱਖ ਲਿਆਊਗਾ ਖੇਤ ਨੇ, ਸਾਰਾ ਹੀ ਨਿਕਲਿਆ ਬਾਹਰ ਪੂਰਾ। ਇਹਦੇ ਮੈਂ ਹੁਣ ਐਂ ਕਰਨਾ, ਇਹਦੇ ਮੈਂ ਇਹ ਮੰਗਦੀ ਯੂਰੀਆ ਬਾਈ, ਠੀਕ ਨਹੀਂ ਗੱਲ?
ਪੂਰਾ ਜਮਾ। ਹੂੰ ਹੂੰ
ਹੱਥ ਵੀ ਗਿਆ ਬਾ ਧਾਨ ਲੈ ਕੇ, ਹੁਣ ਉਹਨੂੰ ਕਹਿਣਾ ਵੀ ਲੱਦ ਲਿਆ ਪੰਦਰਾਂ ਕੁ ਟੋਟੇ, ਠੀਕ ਨਹੀਂ ਹੈਗਾ ਇਹ?
ਹਾਂ। ਹੂੰ।
ਪਰ ਹੁਣ ਯੂਰੀਆ ਗਿਰ ਗਿਆ, ਉਸ ਨਾਲੇ ਖਰਚ ਜੁੜਿਆ ਤਾਂ ਜਦ ਇਹਨੂੰ ਪਾਣੀ ਲੱਗਣਾ ਹੈ, ਜਦ ਨੂੰ ਇਹ ਲੱਗ ਲੈਣਾ, ਉਹਦੇ ਬਾਅਦ ਪਾਣੀ ਲਾ ਕੇ ਫੇਰ ਛਿੱਟਾ ਮਾਰ ਦੇ, ਠੀਕ ਨਹੀਂ? ਤਾਂ ਹੀ ਹੁਣ ਤਾਂ ਰੇਹ ਪਾਣੀ ਨਹੀਂ ਕਰਨੀ ਸਪਰੇਹਾਂ ਨੇ, ਜਿਹੜੀ ਤਾਕਤ ਆਈ ਸਪਰੇਅ ਹੈ, ਆਉਂਦਾ ਨਹੀਂ ਸਾਲਾ ਕਾਲਾ ਜਿਹਾ ਗੂੰਦ ਜਿਹਾ ਇੱਕ, ਉਹ ਬਹੁਤ ਕੰਡ ਕੰਮ ਕਰਦਾ, ਤਾਕਤ ਜੀ ਵਾਲਾ ਹੈ ਉਹ ਹੈ।
ਹਾਂ। ਹਾਂ ਤੂੰ ਆਇਆ Germination ਚੈੱਕ ਕਰ ਤੂੰ।
ਜੰਮਣ ਸ਼ਕਤੀ ਤਾਂ ਤੂੰ ਕਾਹਨੂੰ ਕਹਿੰਦਾ ਏ?
ਨਹੀਂ, ਹੁਣ ਇਹ ਕਿਆ ਕੱਚੇ ਘਰ ਦੇ ਬੀਜ ਦਾ ਫਰਕ ਹੈ, ਘਰ ਦੇ ਬੀਜ ਦਾ ਫਰਕ।
ਹੈ ਇਹਦੇ ਦੇ
ਹਾਂ, ਬੀਜ ਆਪਾਂ ਆਪਣੇ ਘਰ ਦਾ ਰੱਖਿਆ ਪਰ।
ਘਰ ਦਾ ਬੀਜ ਤਾਂ ਮੈਨੂੰ ਤਾਂ ਐਂ ਤਾਂ ਤੁਸੀਂ ਕਹੀ ਕਿ ਦੇਖ ਲੈ, ਦੇਖ ਲੈ, ਦੇਖ ਲੈ, ਸਾਲਾ ਉਹ ਜੰਮਿਆ ਵੀ ਨੀ, ਕਿਸੇ ਨੇ ਝੱਕਰੀ ਜਿਹੀ ਮੂੰਹ ਮਾਰਤੀ ਢੱਕਣ ਜਾ, ਉਹ ਪੂਰਾ ਵੀ ਜੰਮਿਆ ਦੇਖਦਾ ਹੁਣ।
ਹੂੰ, ਉਹ ਸਾਰੇ ਜੰਮਿਆ ਵਾ, ਜਿਹੜੇ ਮੋਦੀ ਮਾਰੀ ਉਹ ਜੀ ਸਾਰਾ ਜੰਮਿਆ ਹੋਇਆ।
ਹਾਂ, ਉਹਦਾ ਵੀ ਜੰਮਿਆ ਹੁਣ, ਉਹ ਵੀ ਜੰਮਿਆ ਸਾਰਾ ਹੀ। ਅਜਾ ਵੀ ਨਿਕਲਦੀ ਆ ਯਾਰ ਵਿੱਚ ਦੇ, ਹੈਨਾ?
ਹੂੰ।
ਆ ਆ ਦੇਖ, ਆ ਨਿਕਲਦੀ ਆ ਜਾ, ਆ ਦੇ, ਆ ਦੇ, ਲੈ। ਉਹ ਗੁੱਲੀ ਡੰਡਾ ਨਹੀਂ ਹੈਗਾ ਵੀ ਕਹੇ ਗੁੱਲੀ ਡੰਡਾ ਇਹਦੇ ਚ, ਜੇ ਵੀ ਉਹ ਦਿਖਦੀ ਹੈ।
ਨਹੀਂ ਨਹੀਂ, ਚੱਲ ਹਲੇ ਚੱਲ ਰਹੀ ਆ ਯਾਰ, ਦਾਣਾ ਕੋਈ ਰਹੀ ਨਹੀਂ।
ਹੈ ਹੂੰ ਦਾਣਾ ਦਾ ਛਿੱਟਾ ਵੀ ਕੰਮ ਦਾ ਆਇਆ ਸਾਲਾ।
ਤੂੰ ਐਂ ਦੇਖ ਲੈ, ਜੇ ਸੌ ਦਾਣੇ ਆ ਤਾਂ ਮੈਂ ਕਹਿੰਦਾ ਵੀ ਨੜਿੰਨਵੇਂ ਪਰਸੈਂਟ ਜੰਮੀ ਵੀ ਆ।
ਹਾਂ,
ਕੋਈ ਇੱਕ ਅੱਧਾ ਆਪਾਂ ਚੱਲ ਮੰਨਦੇ ਵੀ ਰਹਿ ਜਾਂਦਾ ਹੁੰਦਾ ਵੀ ਬਹੁਤ ਗਰੋਥ ਬਹੁਤ ਆ।
ਹੂੰ ਹੂੰ ਠੀਕ ਹੈ ਨਾ, ਪੂਰੀ ਜੰਮ ਫੁੱਲ ਬੜਾ ਫੁੱਲ
ਘਰ ਦਾ ਬੀਜ ਰੱਖੋ ਭਾਈ। ਉਹ ਦੋ ਚਾਂਸ ਹੋ ਲਏ ਹੁਣ, ਇੱਕ ਤਾਂ ਜੀਰੀ ਮੈਂ ਹੋ ਲਿਆ ਘਰ ਦੇ ਬੀਜ ਦਾ ਫਰਕ, ਇੱਕ ਆਹ ਦੇਖ ਲੈ ਹੁਣ ਜੇ ਜਵੀ ਦਾ, ਗਾਹਾਂ ਨੂੰ ਕਣਕ ਦਾ ਵੀ ਰੱਖਣਾ।
ਘਰ ਦਾ ਲੋੜ ਆ ਦੂਈ ਯਾਰ ਇੱਕ ਵਾਰ। ਹਾਂ, ਇੱਕ ਆ ਹੋ ਗਿਆ, ਦੇਖ ਲੈ ਸਾਲਾ ਕਣਕ ਦਾ ਹੀ ਕਰਦਾ ਹੀ ਰੱਖੋ ਤਾਂ। ਠੀਕ ਹੈ ਗੱਲ ਯਾਰ, ਹੈ ਕਿ ਨਹੀਂ?
ਹੂੰ ਹੂੰ
ਹੁਣ ਆਪਣੇ ਖੇਤ ਦਾ ਆਪਾਂ ਨੂੰ ਪਤਾ ਹੈ। ਹੁਣ ਜੇਕਰ ਹੁਣ ਜਦ ਵੀ ਆਪਣੇ ਇੱਕ ਬਾੜ ਲੈ ਲਈ, ਮੰਨ ਕੇ ਇੱਕ ਆਪਾਂ ਨੇ ਬਾਹਰ ਡੰਗਰਾਂ ਨੂੰ ਪਾਤੀ, ਜੇ ਆਪਾਂ ਵਿੱਘਾ ਖੰਡ ਬੀਜ ਲਈ ਆਪਣਾ, ਜਿਹਨੇ ਬੀਜਣੀ ਹੈਗਾ ਕੰਡਾ ਗੰਨੇ ਗੁੰਨੇ ਵਾਲੇ ਖੇਤਾਂ 'ਚ ਨੂੰ, ਇੱਕ ਵਿੱਘਾ ਬੀਜਿਆ ਵਾ ਆਪਾਂ ਨੇ, ਆਪਣੇ ਮੰਨ ਕੇ ਚੱਲ ਵੀ ਆਪਣੇ ਡੰਗਰਾਂ ਨੂੰ ਪਾਤੀ, ਹੈ ਕਿ ਨਹੀਂ?
ਹੂੰ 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 ਹੂੰ
ਉਹਦੇ ਬਾਅਦ ਦੂਈ ਬਾੜ ਦੀ ਰੱਖ ਲਾ। ਆ ਛਿੱਟਾ ਦੇਖੀ ਕਿਆ ਵੜਨਾ, ਪੂਰਾ ਬੀਜ ਫੇਰ ਹੋ ਜਾਣਾ। ਉਹਨੂੰ ਰੱਖ ਲੈ ਦੂਈ ਬਾੜ ਨੂੰ, ਪੂਰੀ ਜਵੀ ਹੋ ਗਈ, ਪੂਰੀ ਨਿਸਰਦੀ ਹੈ।
ਕਿੰਨੇ ਦਾ ਬੀਜ ਆਉਣਾ ਦੇਖ ਲੈ, ਕਿੰਨੇ ਪੈਸੇ ਬਚੇ
ਬੀਜ ਹੁਣ ਤੂੰ ਵੇਖ ਲੈ, ਤੂੰ ਸਾਡਾ ਸੱਤਰ ਰੁਪਏ ਦੱਸ ਦੇ ਭਾਈ।
ਕਿਲੋ?
ਹਾਂ,
ਕਿੰਨੇ ਕਿਲੋ ਪੈਸੇ ਪਾ ਲਿਆ ਉਰੇ?
ਉਹ ਇਹਦਾ ਹੁਣ ਆਪਣੇ ਖੁੱਲੇ ਖੁੱਲੇ ਆਪਣੇ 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 ਬੀਜ ਕਰਕੇ ਤਾਂ ਮੈਂ ਪੰਜ ਕਿਲੋ ਵੱਧਾ ਹੀ ਪਾਇਆ।
ਫਿਰ ਵੀ ਐਸਟੀਮੇਟ ਵੀ ਇੰਨਾ ਪੈ ਗਿਆ।
ਹੁਣ ਤੂੰ ਲਾ ਲਾ ਤੂੰ ਕਿੱਲੇ ਦਾ ਯਾਰ ਕੋਈ ਪੱਚੀ ਵੀ ਪਾਉਂਦਾ, ਕੋਈ ਤੀਹ ਵੀ ਪਾ ਦਿੰਦਾ।
ਕਿੱਲੇ ਦਾ ਕਿੰਨਾ ਪੈਂਦਾ?
ਯਾਨੀ ਤੀਹ ਕੁ ਠੀਕ ਹੈ, ਮੈਂ ਤਾਂ ਪੈਂਤੀ ਪਾਇਆ।
ਤਾਂ ਤੀਹ ਮੰਨ ਲਿਆ ਆਪਾਂ, ਪੰਜ ਤੀਹ ਪੰਦਰਾਂ, ਡੇਢ ਸੌ ਕਿਲੋ, ਡੇਢ ਕੁਆਂਟਲ ਹੋ ਗਿਆ ਹੈ।
ਹਾਂ, ਮੈਂ ਪੈਂਤੀ ਪਾਇਆ। ਹਾਂ, ਡੇਢ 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 ਹੋ ਗਿਆ ਪੰਜ ਕਿੱਲੇ ਚ।
ਡੇਢ ਕੁਆਂਟਲ ਦੇ ਉੱਪਰ ਪਾਤਾ ਆਪਾਂ ਨੇ।
ਹਾਂ,
ਤੇ ਹੂੰ ਪੰਜ ਕਿੱਲੇ।
ਪੰਜ ਕਿੱਲੇ ਐ। ਉਹ ਪਰਾਂ ਵੀ ਟੱਪ ਗਿਆ ਸੜਕ। ਮੈਨੂੰ ਐਂ ਤਾਂ ਵੀ ਖੜੀ ਘਰ ਦਾ ਬੀਜ ਕਿਤੇ ਘੱਟ ਜੰਮੂ ਮਾੜਾ ਮੋਟਾ ਪਾਏ, ਪਤਾ ਘਰ ਦਾ ਬੀਜ ਤਾਂ ਫਾਇਦਾ ਹੀ ਹੈ, ਠੀਕ ਨਹੀਂ?
ਹੂੰ
ਹੁਣ ਮੇਰੀ ਗੱਲ ਇਹ ਜੇ ਪਾਉਣਾ ਪੈਂਦਾ ਮੈਨੂੰ ਦਸ ਹਜ਼ਾਰ ਦਾ ਬੀਜ ਆ ਜਾਣਾ ਤਾਂ ਘੱਟ ਤੇ ਘੱਟ ਮੈਨੂੰ ਲੱਗਦੀ ਕਿੰਨੇ ਦਾ ਬਣ ਗਿਆ?
ਆਇਆ ਨਾ ਤਾਂ ਸੱਤਰ ਰੁਪਏ ਨੂੰ ਸੱਤ, ਸੱਤ ਹਜ਼ਾਰ ਹੋ ਗਿਆ, ਸੱਤ ਹਜ਼ਾਰ ਦਾ ਪੈਂਤੀ, ਜੇ ਡੇਢ ਕੁਆਂਟਲ ਆ ਤਾਂ ਤੇਰਾ ਦਸ ਗਿਆਰਾਂ ਹਜ਼ਾਰ ਦਾ ਹੋ ਗਿਆ।
ਹਾਂ, ਇੰਨੇ ਦਾ ਬਣੇ ਗਿਆ ਇਹ। ਮੈਂ ਕਿਹਾ ਦਸ ਦੇ ਵੀ ਟੱਪ ਜਾਣਾ ਤਾਂ। ਹਾਂ, ਪੈਂਤੀ ਹਜ਼ਾਰ ਪੈਂਤੀ ਸੱਤਰ ਸੱਤਰ ਖੜ ਜਾ, ਪੈਂਤੀ ਪੈਂਤੀ ਸੱਤਰ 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 ਸਾਢੇ ਦਸ ਹਜ਼ਾਰ ਦਾ ਬੀਜ ਹੋ ਗਿਆ।
ਹਾਂ ਹਾਂ ਸੱਤ ਤਿੰਨ ਦਸ ਹਜ਼ਾਰ, ਦਸ ਸਾਢੇ ਹਜ਼ਾਰ ਹੋ ਗਿਆ।
ਘਰ ਦਾ ਘਰ ਦਾ ਤਾਂ ਤਾਂ ਸਰ ਗਿਆ, ਹੋਰ ਨਾਲੇ ਪਾਇਆ ਵੱਧ ਪਾਤਾ ਨਾ।
ਤੇ ਆਪਾਂ ਪਾਇਆ ਵੱਧ ਨਾਲੇ ਗਿਆਰਾਂ ਬਾਰਾਂ ਹਜ਼ਾਰ ਦਾ ਬੀਜ ਪਾਤਾ ਆਪਾਂ ਨੇ।
ਠੀਕ ਆ ਵੀ ਜਵੀ ਬਹੁਤ ਆਉਂਦੀ ਹੈ, ਉਹ ਤਾਂ ਪੂਰੀ ਹਰੇਈ ਮਾਰਦੀ ਹੈ, ਪੂਰੀ ਫੁੱਲ ਪੂਰੀ ਹਲੀ ਛਿੱਟਾ ਵੀ ਟੌਪ ਆਇਆ, ਇਹ ਛਿੱਟਾ ਆਇਆ ਤਾਂ
ਬਾਕੀ ਸਾਨੂੰ ਕਹਾ ਬਾਈ ਗਰੋਥ ਚੈੱਕ ਕਰਾ ਦਿੰਦੇ, ਤੁਸੀਂ ਗਰੋਥ ਚੈੱਕ ਕਰੋ ਲੈ, ਦੱਸੋ ਵੀ ਕਿੱਥੇ ਘਾਟ ਵਾਧ ਲੈ। ਉਹ ਆ ਸਾਨੂੰ ਹੁਣ ਥੋੜਾ ਜ਼ੂਮ ਦਿਖਾ ਦਿੰਦਾ ਯਾਰ। ਇਹ ਤੇ ਨਹੀਂ ਕੋਈ ਘਾਟ ਵੀ, ਸਾਰਾ ਖੇਤ ਭਰਿਆ ਪਿਆ।
ਫੁੱਲ ਪਟਾ ਫੁੱਲ
ਇਹ ਨਾਲੇ ਛਿੱਟਾ ਸੀ ਧੁੱਪ ਦੇ ਹੈ, ਫੂਸ ਪਰ ਛਿੱਟਾ ਦੇ ਉੱਤੇ, ਨਾਲੇ ਫੂਸ ਪਰ ਛਿੱਟਾ, ਪਿੱਛੇ ਸੁਪਰ ਹੀਟਰ ਚੱਲਿਆ।
ਫੂਸ ਪਰੇ ਫੂਸ ਪਰੇ ਛਿੱਟਾ ਚੱਲਿਆ, ਉਹਤੇ ਬਾਅਦ ਸੁਪਰ ਸੀਡਰ ਚੱਲਿਆ। ਉਸ ਵਾਲੀ ਹਾਸਵੀਰ ਕਹਿੰਦਾ ਮੈਨੂੰ, ਕਹਿੰਦਾ ਬੀਜ ਤਾਂ ਦਿਖਦਾ ਨਹੀਂ ਵਿੱਚ, ਕਹਿੰਦਾ ਸਾਲਾ ਉਰੇ।
ਹੂੰ
ਮੈਂ ਤੈਨੂੰ ਬੀਜ ਕਾ ਦੇਖਣਾ ਉਰੇ ਹੋਣਾ ਤੈਨੂੰ, ਉਹ ਤਾਂ ਵਿੱਚੇ ਫਸ ਗਿਆ ਪਰਾਲੀ ਦੇ। ਮੈਂ ਤਾਂ ਹੁਣ ਜਿੱਧਰ ਬਾਹ ਹੋਊਗਾ ਉਧਰ ਮਿੱਟੀ ਦੱਸੂ ਵੀ ਜੰਮਦਾ ਕਿੱਕਣਾ ਹੈ, ਹੈ ਕਿ ਨਹੀਂ?
ਹੂੰ
ਹੋ ਉਹ ਤਾਂ ਮਿੱਟੀ ਫੂਸ ਮਾ ਕਿਆ ਦੇਖਣਾ ਇਹਨੇ ਬੀਜ ਨੇ। ਕਹਿੰਦਾ ਹਾਲੇ ਮੈਨੂੰ ਤਾਂ ਨਹੀਂ ਦਿਖਦਾ, ਜਵੀ ਤਾਂ ਦਿਖਦੀ ਨਹੀਂ। ਮੈਂ ਗੌਰ ਨਾਲ ਦੇਖ ਵੀ ਮੈਂ ਦਿਖਾਇਆ, ਮੈਂ ਦੇਖ ਬੈਠ ਕੇ ਆਦੇ ਦਿਖਦਾ ਕਿਤੇ ਕਿਤੇ ਪਿਆ। ਹਾਂ, ਮੈਂ ਹੁਣ ਦੇਖ ਲੈ,
ਉਹ ਇਹ ਤਾਂ ਬਾਅਦ ਚ ਪਾਇਆ ਹੋ ਗਿਆ ਹੁਣ ਇਹਦਾ ਫੂਸ ਪਰ ਛਿੱਟਾ ਦਿੱਤਾ ਪਤਾ ਕਿਹੜੇ ਹਿਸਾਬ ਨਾਲ ਜੰਮਿਆ।
ਦੇਖ ਲਾ ਤੂੰ।
ਕਹਿੰਦੇ ਫੂਸ ਪਰ ਵੀ ਫੂਸ ਚਲਾ ਜਾਣਾ, ਮੈਂ ਹੀ ਕਹਿੰਦਾ ਵੀ ਫੂਸ ਚਲਾ ਗਿਆ ਵੀ ਮਿੱਟੀ ਨਹੀਂ ਪੈਣੀ।
ਹੂੰ ਲੈ ਤਾਂ ਬਣਾ ਦੀ ਨਾ ਸਾਰਾ ਹੀ ਦੇਖ ਲੈ ਨਿਕਲਿਆ ਹੁਣ ਸਭ ਕੁਝ ਬਚਾਉ।
ਸਭ ਕੁਝ ਘੁਮਾਤਾ ਉਹਨੇ, ਸੁਪਰ ਹੀਟਰ ਨਾਲ ਸਭ ਘੁਮਾ ਦਿੰਦਾ।
ਹੋਰ ਆਹ ਸ਼ੌਰੇ ਮੈਂ ਦੇਖ ਲੈ ਕਿਹੜੀ ਹੋ ਗਈ ਜਿੱਥੇ ਟੱਲੀ ਦਾ ਸ਼ੌਰਾ।
ਜਿਹੜੀ ਉੱਥੇ ਪੂਲਰਾਂ ਬੀਜੀ ਤੀ ਮੈਂ ਤਾਂ ਉੱਤੇ ਮੈਂ ਦਸ ਦਿਨ ਪਹਿਲਾਂ ਬੀਜੀ ਤੀ, ਉਹ ਵੀ ਬਹੁਤ ਹੋਈ ਪਈ ਆ।
ਹਾਂ ਹਾਂ ਆਹੋ।
ਜਿਹੜਾ ਮੀਂਹ ਪਿਆ ਨਾ ਆਹ ਜਿਹਨੇ ਧਾਨ ਲੇਟ ਕਰ ਰਹੇ ਆ, ਉਹ ਜਵੀਆਂ ਲੋਟ ਆ ਗਿਆ, ਉਹ
ਹੂੰ ਇਹਨੇ ਇਹਨੇ ਗੱਲ ਬਣਾਤੀ, ਇਹ ਜਮੀਆਂ ਨੂੰ ਲੋਟ ਆ ਗਿਆ, ਫਸਲ ਨੂੰ ਤਾਂ ਹਲਦੀ ਨੂੰ ਵੀ ਲੋਟ ਆਇਆ ਅੱਗੇ, ਇਹ ਹਲਦੀ ਨੂੰ ਵੀ ਲੋਟ ਆਇਆ ਤੇ ਮਸ਼ੀਨਾਂ 'ਤੇ ਕੋਈ ਨਹੀਂ ਬੈਠ ਹੋਣਾ।
ਹਲਦੀ ਨੂੰ ਵੀ ਲੋਟ ਆ ਗਿਆ। ਐ ਮੀਂਹ ਨੇ ਮੀਂਹ ਨੇ ਨੁਕਸਾਨ ਨਹੀਂ ਕਰਿਆ ਹੈਗਾ ਹਨਾ, ਮੀਂਹ ਠੀਕ ਰਿਹਾ।
ਠੀਕ ਹੈ ਕੰਮ, ਠੀਕ ਹੈ। ਜਿਹੜੀ ਜੀਰੀ ਹੁਣ ਫੂਸ ਜਿਹਾ ਬਣਨ ਲੱਗ ਗਿਆ ਤਾਂ ਬਾਅਦ ਮਾ ਕੇ ਉਹ ਖੜ ਕੇ ਪੱਕਦੀ ਆ ਹੁਣ, ਤਾਂ ਹੀ ਲੇਟ ਹੋ ਗਈ, ਖੜ ਕੇ ਪੱਕਦੀ ਹਰੀ ਹੋ ਗਈ।
ਹਾਂ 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 ਹੁਣ ਜੱਗੇ ਦਾ ਬਲਵੀਰ ਆ ਮੈਂ, ਇਹਨਾਂ ਦੀ ਜੀਰੀ ਨੂੰ ਪਾਣੀ ਦੀ ਲੋੜੇ ਤੀ, ਇਹਨੇ ਲਾਏ ਨਹੀਂ ਆ ਮੀਂਹ, ਇਹਨਾਂ ਲੋਟ ਰਿਹਾ।
ਹੋਰ ਇਹਨਾਂ ਨੂੰ ਲੋਟ ਰਿਹਾ ਮੀਂਹ।
ਬਾਕੀ ਹੁਣ ਇਹਦਾ ਇਹਨਾਂ ਦਾ ਬੀਜ ਇੱਕ ਅਠਾਈ ਆ, ਅਠਾਈ ਵੀਹ ਤੇ ਜਮਾਂ ਹੀ ਬੇੜਾ ਗਰ ਗਰ ਹੋਇਆ ਵਾ।
ਆ ਚਲ ਦੇਖਦੇ ਆ ਹੁਣ ਕਿਹੋ ਜਿਹਾ ਜੀਰੀ ਖੜ ਕੇ ਪੱਕੀ ਇਹਨਾਂ ਦੀ ਠੀਕ ਹੀ ਰਹੂਗੀ।
ਠੀਕ ਆ, ਬਾਕੀ ਝਾੜ ਤਾਂ ਸਭ ਦੀ ਘੱਟ ਆ, ਚੱਲ ਬਸ ਠੀਕ ਠੀਕ ਹੋ ਜੇ ਬਹੁਤ ਆ।
ਹਾਂ ਵਾਹ,
ਚੱਲੀ ਫਿਰ ਹੁਣ ਕਿਆ ਦੇਖਣਾ ਤਾਂ ਜਵੀ ਦਾ।
ਚੱਲ ਚੱਲੀਏ। ਮੈਂ ਹੁਣ ਮੈਂ ਤਾਂ ਜਵੀ ਦੇਖਣੀ ਤੇ ਮੈਨੂੰ ਕਹਿੰਦਾ ਗੇੜਾ ਮਾਰ ਕੇ ਆਈ। ਮੈਂ ਗੇੜਾ ਤਾਂ ਮੈਂ ਮਾਰਿਆ ਹੋਣਾ, ਰੇਹ ਵੀ ਚੱਕ ਲਈ ਬੰਟੀ ਕੋਲ ਤੇ, ਠੀਕ ਨਹੀਂ? ਇੱਥੇ ਤਾਂ ਹੈ ਨਹੀਂ ਸਟੈਟੀ 'ਚ।
ਹੂੰ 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 ਹੈਡੀ ਦੇ ਵਿੱਚ ਕਰਨੇ ਆ ਪੈਸੇ ਉੱਪਰ ਥੱਲੇ ਯਾਰ।
ਮੈਂ ਉੱਥੇ ਚੱਕ ਲਿਆ ਪੰਦਰਾਂ ਕੁ ਟੁੱਟੇ। ਕਰ ਦੋ, ਅਸੀਂ ਵੀ ਕਰਨੇ ਆ।
ਮੈਂ ਵੀ ਚੱਲਿਆ ਹੁਣ ਬਸ ਬਣਾ ਕੇ ਫਾਰਮ ਜਾ ਡੇੜੀਏ।
ਹੂੰ, ਨਾ ਨਾ ਠੀਕ ਹੈ। ਮੈਂ ਆਇਆ ਤਾਂ ਉਹ ਝੁੰਡੇ ਦੇਖਣ, ਮੈਂ ਵੜਤੇ ਕਿ ਨਹੀਂ ਉਹਨੇ।
ਅੱਛਾ,
ਉਹ ਕਹਿੰਦਾ ਦੇਖ ਕੇ ਆਈ, ਕਹਿੰਦਾ ਨਹੀਂ ਮੈਂ ਫੋਨ ਕਰਾਂ ਉਹਨੂੰ।
ਉਹ ਕਿੱਥੇ ਵੱਢਤੇ ਹੋਣੇ ਆ?
ਹੈ ਦੋ ਮਿੰਟ ਲੱਗਣੇ ਆ ਬੰਨ ਪਰ ਤੇ ਦੇਖ, ਹੁਣ ਆਪਾਂ ਨੇ ਵਿੱਚ ਨੂੰ ਜਾਣਾ ਹੀ ਨਹੀਂ।
ਦੇਖ ਆਉਣੀ ਚੱਲ ਬਈ ਕਿੱਥੇ ਵੱਢੇ ਹੋਣੇ। ਅੱਛਾ
ਆਪਾਂ ਨੇ ਕਿਹਾ ਉੱਥੇ ਹੁਣ ਧਾਨ ਖੜੇ ਆ ਬੰਨ ਪਰ ਤੇ, ਆਏ ਮੁੜ ਜਾਣਾ ਬਸ। ਠੀਕ ਨਹੀਂ ਗੱਲ?
ਬੱਚਾ ਚੱਲੀਏ, ਚੱਲ ਫਿਰ ਚੱਲ ਚੱਲੀਏ।
ਚੱਲ ਚੱਲੀਏ।
ਚਲੋ ਭਾਈ।
ਨਹੀਂ ਯਾਰ, ਇੱਥੇ ਹੀ ਫਸ ਜਾਣਾ। ਕਿਹੜੇ ਗੇਰ ਮੈਂ ਪਾਈ ਫਿਰਦਾ ਇਹ ਹੈ?
ਚੌਥਾ ਚੌਥਾ ਹਾਈ ਬੱਟਾਂ ਹੀ ਪਾਉਣੀ ਉੱਥੇ ਗਿਆ।
ਇੱਕ ਗੱਲ ਹੈ, ਜਿੰਦਾ ਕਿਸੇ ਨੇ ਨਹੀਂ ਇਕੱਠਾ ਕਰਿਆ ਬਾਈ।
ਹਾਂ,
ਇਹ ਜਿੰਦਾ ਥੋੜਾ ਜਿਹਾ ਇਕੱਠਾ ਹੁੰਦਾ ਹੁਣ। ਇਹ ਇਹ ਤਾਂ ਨਾਲ ਹੀ ਵੱਟ ਕਰਿਆ ਪਿਆ ਤਾਂ
ਕਿਤੇ ਨਹੀਂ, ਤਾਂ ਹੀ ਖੁੱਲਾ ਥੋੜੇ ਜਿਹਾ।
ਤਾਂ ਹੀ ਵੱਟ ਚੌੜੀ ਪਾਈ ਜਾਂਦਾ। ਜੇ ਹੌਲੀ ਪਾਵੇ ਤਾਂ ਠੀਕ ਪਾਊਗਾ ਇਹ, ਹੁਣ ਹੋਰ ਖੜਾਈ ਜਾਂਦਾ ਤੇਜ਼ ਉਹ। ਹੋ
ਮੈਂ ਠੀਕ ਆ, ਕਿਤੇ ਨਹੀਂ ਆ
ਚੱਲ ਜਬੀ ਉਹ ਹੈ ਇਹਦਾ ਸਰੋਂ ਜੰਮੇ ਆਉਣੀ, ਡੋਲ ਡੂਲ ਵੀ ਸਭ ਜੰਮੇ ਆਉਣੀ।
ਜਬੀ ਕਾਹਨੂੰ ਆ, ਸਰੋਂ ਆ, ਸਭ ਕੁਝ ਜੰਮਾ। ਇਹਦਾ ਕਰਨਾ ਪੈਣਾ ਚ ਹੱਲ, ਕਿਉਂਕਿ ਫਿਰ ਕਣਕ ਵਾਲੀ ਵੱਟ ਜੋਗਾ ਨਹੀਂਗਾ ਇਹ।
ਚੱਲ ਉਹਦਾ ਇਕੱਠਾ ਕਰਨਾ ਪੈਣਾ ਇਹ ਕਣਕ ਚ ਕਰਨਾ, ਪਰ ਹੁਣ ਕਣਕ ਮੈਂ ਬਾਈ ਚੌੜੀ ਲੈਣੀ ਹੈ।
ਹੂੰ, ਇਕੱਠਾ ਕਰਨਾ ਪੈਣਾ। ਇੰਨੀ ਜੋੜੀ ਨਹੀਂ ਚੱਲੀ ਨਹੀਂ ਇਹ, ਬਹੁਤ ਬਹੁਤ ਦੂਰ ਤੇ ਪੱਟ ਕਰਦਾ, ਏਰੀਆ ਵੱਧ ਮਲਦਾ।
ਹੈ ਹਾਂ, ਥੋੜਾ ਜਿਹਾ ਕਰਨਾ ਪੈਣਾ, ਥੋੜਾ ਜਿਹਾ ਕਰਦੇ ਆ। ਹੁਣ ਆ ਵੀ ਖੇਤ ਮੈਂ ਇਹ ਚਾਬੀਆਂ ਲੈ ਕੇ ਉੱਥੇ ਹੀ ਦੇਖ ਕੇ ਸੈੱਟ ਹੋਣਾ ਇਹਨੇ।
ਹੂੰ,
ਹੁਣ ਉੱਥੇ ਕਰ ਲੂੰਗੇ ਤੰਗ, ਫੇਰ ਫਰੀ ਜਾਉਂਗੇ ਖੇਤ ਮੈਂ ਖੋਲਦੇ ਇਹਨੂੰ। ਜਿੱਥੇ ਖੇਤ ਮੈਂ ਦੇਖ ਕੇ ਵੀ ਇੱਥੇ ਸੈੱਟ ਆ ਬਟ ਉੱਥੇ ਸੈੱਟ ਹੋਣਾ ਇਹਨੇ।
ਗਿੱਲ ਤਾਂ ਬਥੇਰੀ ਹਲੇ ਵੀ ਜੰਮ ਤਾਂ ਆਉਣੀ।
ਗਿੱਲ ਤਾਂ ਵਾਧੂ ਆ, ਬਹੁਤ ਗਿੱਲ, ਥੋੜੀ ਗਿੱਲ ਆ, ਗਿੱਲ ਪੂਰੀ ਆ, ਪੂਰੀ ਗਿੱਲ ਆ। ਚਲੇ ਧਾਨ ਦੇਖ ਲੈ ਦੁਬਾਰਾ ਹਰੀ ਮਾਰ ਲੈ।
ਇਹਨਾਂ ਦਾ ਕੰਮ ਆ ਬਾਈ, ਇਹਨਾਂ ਨਿਕਲਣਾ, ਇਹ ਤਾਂ ਹਰੇਕ ਸਾਲ ਇੱਕ ਨਿਕਲਦੇ, ਬਾਅਦ ਚ ਮਰਨਾ ਠੰਡ ਤੇ ਉਹਨੇ।
ਹਾਂ, ਇਹ ਗਿੱਲੇ ਕਰਕੇ ਨਿਕਲਦੇ ਨਹੀਂ, ਕਿੱਥੇ ਰਲੇ ਨਿਕਲਦੇ ਆ?
ਹੂੰ,
ਗਿੱਲੇ ਕਰਕੇ ਖੇਤ ਤਾਂ ਨਿਕਲਦੇ ਆ।
ਲਾ ਦੋ ਪਾਣੀ ਫੇਰ ਬੀਜ ਲਓ,
ਹੋਰ ਹੁਣ ਗੱਬੇ ਗੁੱਬੇ ਨਹੀਂ ਬੱਟਾ ਸਾਫ ਕਰਨੀ, ਕਹਿੰਦਾ ਇੱਕ ਨਹੀਂ ਛੱਡ ਦੇਣੀ ਆ ਬਸ, ਇੱਕ ਨਹੀਂ ਖੁੱਲਾ ਹੀ ਕੰਮ।
ਖੁੱਲਾ ਹੀ।
ਕਹਿੰਦਾ ਠੀਕ ਆ ਹੁਣ ਇੱਕ ਨਹੀਂ ਬਸ, ਜਿਹੜੀ ਹੋਊਗੀ ਠੀਕ ਹੈ। ਗਿੱਲ ਦਾ ਬਹੁਤ ਆ ਗੱਬੇ, ਆਹ ਵਾਧੂ ਗਿੱਲ ਆ।
ਬੀਜਣੇ ਵੀ ਦੋ ਦਿਨ ਹੋ ਗਏ।
ਹਾਂ ਚੱਲ ਪਿਆ ਹੁਣ ਦਾਣਾ ਫਿਰ ਤਾਂ। ਇਹ ਕਿਹੜੇ ਦਿਖਣਾ ਹੈ?
ਕੱਲ ਕੱਲ
ਪਰਸੋਂ ਬੀਜੀ ਐ, ਪਰਸੋਂ
ਕਚੌਰੀਆਂ ਕੱਲ ਖਾਧੀਆਂ।
ਕਚੌਰੀਆਂ ਪਰਸੋਂ ਤੇ ਚੱਕਰੇ, ਪਰਸੋਂ ਪਰਸੋਂ ਚੱਕਰੇ ਤੇ
ਹੂੰ, ਕੱਲ ਬੀਜੀ ਫਿਰ,
ਕੱਲ ਕੱਲ ਵੀ ਜੀ
ਕੱਲੇ ਬੀਜੀ ਕੱਲ। ਤੂੰ ਕਦ ਗਿਆ ਤਾ ਉੱਥੇ ਇਸ ਤੇਰੀ ਮਨ ਤਾਂ ਕੱਲੇ ਗਿਆ ਤਾ?
ਕਿੱਥੇ ਨੂੰ ਕੱਲੇ ਗਿਆ ਤਾਂ? ਹਾਂ
ਮੈਂ ਕੱਲੇ ਬੀਜੀ ਫਿਰ,
ਕੱਲੇ ਗਿਆ ਤਾਂ ਮੈਂ ਤਾਂ।
ਕੱਲੇ ਬੀਜੀ ਫਿਰ, ਤੂੰ ਹੈ ਨਹੀਂ ਤੁਰੇ, ਅਸੀਂ ਬੀਜੀ ਤਾਂ।
ਬਸ ਠੀਕ ਠੀਕ ਆ, ਠੀਕ ਆ।
ਜਮੀ ਵੇਖਣਾ
ਜਬੀ ਤੁਹਾਨੂੰ ਦਿਖਾਵਾਂ ਜਬੀ ਪੂਰੀ ਗੇਮ ਆ।
ਹੈ ਮਾਰਦੀ ਫੱਟੇ।
ਸੌਦੇ ਕਰਕੇ ਥੋੜਾ ਜਿਹਾ ਫਰਕ ਆ, ਪਰ ਜੇ ਦੇਖੀਏ ਪੂਲਰਾਂ ਦੇ ਹਿਸਾਬ ਨਾਲ ਤਾਂ ਬਹੁਤ ਸੋਹਣੀ ਜੰਮੀ ਹੋਈ ਆ।
ਹੂੰ
ਇਹਦਾ ਹੁਣ ਲੈ ਖਾਲੀ ਲੈ ਆ, ਦੇਖ ਆਹ ਦਿਖਾ ਲੈ, ਉਹ ਪੱਤਾ ਗਿਆ, ਪੱਤਾ ਲੈ ਆ ਦਸ ਦਿਨ ਚ ਖਤਮ।
ਹੂੰ ਹੈ ਮਾ ਪੱਤਾ ਦਾ ਹੁਣ ਦਸ ਦਿਨ ਬਾਅਦ ਝੜ ਜਾਣਾ ਸਾਰਾ ਹੀ, ਦਸ ਦਿਨ ਮਾ ਖਤਮ ਹੋ ਜਾਣਾ।
ਨਹੀਂ ਨਹੀਂ ਐਦਾਂ ਦੇਖ ਦੇਖਦੇ ਹੁੰਦੇ ਵਿੱਚ ਹੁਣ ਇਹਦਾ ਇੰਨੇ ਕੁ ਟਾਈਮ 'ਚ ਇੰਨਾ ਫਰਕ ਪੈ ਗਿਆ। ਦਸ ਨਹੀਂ ਵੀਹ ਦਿਨ ਲਾ ਲਾ, ਵੀਹ ਮੈਂ ਸਾਫ ਹੋ ਜਾਣਾ ਇਹਨੇ ਪੂਰੇ ਸਾਫ ਐਨ
ਵੀਹ ਪੱਚੀ ਦਿਨ ਮਾ ਸਾਫ ਹੋ ਜਾਣਾ ਇਹਨੇ। ਬਾਹਾਂ ਜਿਹੜਾ ਕੰਮ ਕਮਲਾਲ ਜੇ ਲਾਗੇ ਮੈਂ ਝੜੀ ਜਾਣੇ ਬਸ, ਤੇ ਗਾਂ ਫੁੱਟੂਗੇ।
ਝੜੀ ਜਾਣਾ ਆਪੇ ਉਹਨਾਂ ਨੇ।
ਹਾਂ
ਗਾਹਾਂ ਫੁੱਟੂਗੇ ਹੁਣ ਵੀ ਇਹਨਾਂ ਨੇ ਜਗ੍ਹਾ ਦੇਣੀ ਵੀ ਸਾਨੂੰ ਬਾਈ ਆਂਚ ਬੀਜੋ ਜੋ ਬੀਜਣਾ ਵੀ ਹੁਣ ਸ਼ੂਟ ਆ ਮਹੀਨੇ ਛੇ ਮਹੀਨੇ
ਆ ਠੀਕ ਹੈ ਠੀਕ ਹੈ।
ਯਾ
ਇਹ ਭਾਈ ਖਾਲ
ਪਾਣੀ ਲਾਉਣਾ ਇੰਡੇ ਚ
ਇਹ ਫੈਰ
ਸਾਈਡ ਆ, ਇੱਧਰ ਇੱਧਰ ਪੈਣੀ ਆ, ਇੱਧਰ ਇੱਧਰ ਕਿਆ ਕਹਿੰਦਾ ਤੂੰ ਦੱਸ।
ਕਿਣਮੇ ਦਾ ਕਿਆਰੇ ਤੇ ਇੱਥੇ ਪਾਉਂਦਾ ਬੱਟ, ਇਹ ਇਹ ਪੂਰੇ ਬੱਟ ਪਾਉਂਦਾ ਇੱਥੇ।
ਹਾਂ ਫੇਰ
ਇਹ ਕਿਆਰੇ ਜਿਹਨੂੰ ਪਾਣੀ ਆ ਗਿਆ, ਇਹ ਨੱਕੇ ਵੱਢ ਹੋ ਜਾਣੇ ਹੈ।
ਨਹੀਂ ਠੋਕ ਕੇ ਭਰ ਹੋਣਾ ਫਿਰ, ਠੋਕ ਕੇ ਭਰ ਹੋ ਜਾਣੀ
ਇਹ ਹੁਣ ਹੁਣ ਵੀ ਸਾਫ਼ ਕਰਕੇ ਬਣਨੀ ਖਾਲ,
ਉਹ ਤਾਂ ਫਿਰ ਇੰਨਾ ਤਾਂ ਹੋਣੀ ਬਹੁਤ ਚੌੜੀ ਹੈ ਥੋੜੀ ਕਿਤੇ ਤੇਰਾ ਕਹੀ ਨਾਲ ਸੈੱਟ ਹੋਣੀ ਮਾਮੜੀ।
ਫਿਰ ਲੋੜ ਨਹੀਂ ਪਏਗੀ ਸਾਫ਼ ਕਰਨ ਦੀ ਖਾਲ। ਕਿਆਰੇ ਮੈਂ ਪਾਣੀ ਆਰਾਮ ਜਾਣੀ ਯਾਰ। ਦੇਖ ਹੁਣ ਆਹ ਵਾਟੀ ਨੇ ਹੌਲੀ ਪਾਈ, ਦੇਖਿਆ ਵਧੀਆ ਬਣੀ ਨਾ।
ਹੂੰ
ਕਹਿੰਦਾ ਠਾਊਂਗਾ ਉਹ ਚੌੜੀ ਕਰ ਦਿੰਦਾ ਉਹ
ਹੈ ਹਲੇ ਵੀ ਚੌੜਾ ਇਹ ਕੰਮ ਸਰੋਂ ਦੇ ਹਿਸਾਬ ਨਾਲ ਚੌੜਾ ਚ ਬਾਕੀ।
ਹੈ ਤਾਂ ਚੌੜੀ। ਉਹ ਫਿਰ ਧਾਨ ਵਾਲੀ ਆ ਯਾਰ, ਧਾਨ ਵਾਲੇ ਪਾ ਕਰਿਆ ਪਿਆ ਕਾਲਾ ਹੈ, ਉਹ ਵੀ ਇੱਕ ਨਹੀਂ ਪਾਇਆ ਆ।
ਹਾਂ
ਇਕੱਠਾ ਕਰਨ ਦਾ ਟਾਈਮ ਹੀ ਨਹੀਂ ਕਿਸੇ ਵਾ ਜਿੰਦਾ ਮਾੜਾ ਸੈੱਟ ਕਰ ਲਈਏ।
ਇਹਨੂੰ ਤਾਂ ਵੱਟਾ ਪਾਈ ਜਾਣੀ ਆ,
ਹਾਂ ਇਹ ਇਹ ਲਿਆਇਆ ਇੱਧਰ ਨੂੰ, ਇਹ
ਦੂਰੀ ਪਾਊ।
ਕਹਿੰਦਾ ਹੁਣ ਇੱਕ ਨਹੀਂ ਸਰ ਜਵੇ ਜੇ ਕਹੀ ਤੇ ਬਗੈਰੇ ਕਹੀ ਤਾਂ ਚੱਕਣੀ ਪੈਣੀ ਆ।
ਨਹੀਂ ਕਹੀ ਚੱਕਣੀ ਪੈਣੀ, ਚੱਕਣੀ ਪੈਣੀ ਜੋ ਮਰਜ਼ੀ ਗੱਲ।
ਲਿਆ ਲਿਆ
ਲੈ ਇੱਧਰ ਪੂਰੀ।
ਤੂੜੀ ਦੇ ਜਿਹੜੇ ਪੁਰਾਣੇ ਕੁੱਪ ਤੇ ਉਹ ਵੀ ਵਿਕਣ ਲੱਗ ਗਏ ਹੁਣ। ਉਹ ਜ਼ਿਆਦਾ ਦੂਰ ਲੈ ਗਿਆ ਜ਼ਿਆਦਾ, ਹੁਣ ਨੇੜੇ ਲਿਆਇਆ ਕਰ
ਹੂੰ ਇਹ ਜਾਣਦਾ ਭਾਈ ਕਿਆ ਕਰਿਆ ਸਾਨੂੰ ਤਾਂ ਪਤਾ ਨਹੀਂ।
ਥੋੜੀ ਉਹਦਾ ਆ ਗਈ ਵੱਟ, ਵੱਟ ਉਰਾ ਆ ਗਈ ਥੋੜੀ, ਇੰਨੀ ਵੱਟ ਉਰਾ ਆ ਗਈ, ਇੰਨੀ ਉਰਾ ਆ ਗਈ ਵੱਟ ਪਹਿਲਾਂ ਨਾਲੋਂ।
ਹੁਣ ਉਹਦਾ ਪਾਣੀ ਪੂਣੀ ਤਾਂ ਕਰਿਆ ਇੱਧਰ ਉੱਚਾ ਖੇਤ ਆ ਨਾ ਪਾਣੀ ਦਾ।
ਇਹ ਸੰਗਲਾਂ ਦੀ ਵਜ੍ਹਾ ਹੈ ਇਹ,
ਹਾਂ ਕਿ ਆਹ ਖੇਤ ਉੱਚਾ ਚ ਵੀ ਕਈ ਵਾਰ ਪਾਣੀ ਪੂਣੀ ਟੁੱਟ ਜਾਂਦਾ ਤਾਂ ਵੀ ਕਰਿਆ ਵੀ ਇੱਧਰ ਨੂੰ ਹੋਈ ਜਾਊਗਾ ਫਿਰ ਕੋਈ ਚੱਕਰ ਨਹੀਂ।
ਸਮਝਿਆ ਨਾ? ਹਾਂ ਆਹੋ ਹੂੰ ਹੂੰ ਠੀਕ ਆ।
ਤੱਕ ਦਿਖਾ ਕੇ ਲਿਆ ਮੈਂ ਫਿਰ ਆਪਾਂ ਜੀ ਜਵੀ
ਮੈਂ ਕਿਹਾ ਕੁੱਪ ਤੂੜੀ ਦੇ ਪੁਰਾਣੇ ਵਿਕਣ ਲੱਗ ਗਏ ਹੁਣ।
ਰੇਟ ਤਾਂ ਚੱਕੇ ਹੋਣਾ ਫਿਰ, ਤੈਨੂੰ ਪਹਿਲਾਂ ਹੀ ਕਿਹਾ ਤੈਨੂੰ ਮੈਂ।
ਪਿਛਲੇ ਸਾਲ ਕਿਸੇ ਨੇ ਤੂੜੀ ਪੁੱਛੀ ਕੁੱਪ ਖੜੇ ਤੇ, ਹੁਣ ਸੌਦੇ ਹੋਣ ਲੱਗ ਗਏ ਉਹਨਾਂ ਦੇ।
ਫੇ ਐਤਕੀ ਹੜ ਕਰਕੇ ਚੱਕਰ ਪੈ ਗਿਆ ਨਾ, ਤੂੜੀਆਂ ਉਦੋਂ ਟ੍ਰਾਂਸਫਰ ਹੋ ਗਈ ਜਿੰਨੀ ਫਾਲਤੂ ਦੀ, ਬੈਲੈਂਸ ਹੋ ਗਿਆ ਪੂਰਾ।
ਪਤਾ ਨਹੀਂ। ਹਾਂ ਆ
ਹੁਣ ਜਿਹੜੇ ਆ ਮਤਲਬ ਆਪਣੀ ਉਹ ਆਪਣੇ ਵੱਲ ਰੱਖਣੀ ਲੋਕਾਂ ਨੇ, ਉਹਦਾ ਰੇਟ ਐਕਸਟਰਾ ਹੋਣੀ ਹੈ ਨਹੀਂ, ਰੇਟ ਵਧਣਾ, ਸਮਝ ਆ ਚੱਕਰ ਆ।
ਰੇਟ ਤਾਂ ਗਾਹਾਂ ਵਧੂਗਾ ਤਾਂ ਹੋਰ ਦੋ ਮਹੀਨੇ ਤੱਕ
ਹੁਣ ਤੇਰੇ ਪਾ ਐਕਸਟਰਾ ਪਈ ਦੀ ਐ ਵਾ, ਐਕਸਟਰਾ ਹੋਣੀ ਤੇਰੇ ਪਾ ਆ ਚੱਕਰ।
ਹੈ ਨਹੀਂ।
ਹੁਣ ਤੈ ਤੇ ਆਪਣੀ ਤੂੰ ਧੋਣੀ ਹੈ ਮਾਤਰ ਭਾਈ ਨੂੰ ਲੈਣੀ ਜਿਹੜੀ ਮੁੱਲ ਲੈਂਦਾ ਮੁੱਲ ਉਹਨੂੰ ਲੈਣੀ ਪੈਣੀ, ਕਿਸੇ ਕੋਲ ਹੈ ਨਹੀਂ ਫਿਰ ਰੇਟ ਚੱਕੇ ਹੋਣਾ।
ਹਾਂਜੀ, ਠੀਕ ਆ।
ਹੂੰ ਵਧੀਆ ਹੈ। ਇਹਦੇ ਖਾਦ ਦੀ ਲੋੜ ਨਹੀਂ ਮੈਨੂੰ ਕੰਮ ਉਹ ਉੱਥੇ ਮਾਰਦਾ ਸਿੱਧਾ।
ਖਾਲ ਕੱਢਤੀ ਆ ਉਰਲੇ ਪਾਸੇ। ਉਹ ਨਹੀਂ ਨਹੀਂ, ਇਹ ਉੱਚੇ ਇੱਥੇ ਚੜਦਾ ਹੀ ਨਹੀਂ ਪਾਣੀ ਫਿਰ।
ਅੱਛਾ ਚੱਲ ਖਾਦ ਬਣਾਉਣੀ ਪੈਣੀ ਹੁਣ।
ਹਾਂ, ਦੇਖ ਮੇਰੀ ਗੱਲ ਸੁਣ ਲੈ, ਖਾਲ ਖਾਲ ਦੇ ਵਿੱਚ ਤੇ ਪਾਣੀ ਨੱਕੇ ਦੋ ਕਿਆਰੇ ਕਿਆਰੇ ਦੋ ਪਾਣੀ ਲਾਵੇ, ਤਸੱਲੀ ਕਰ, ਉਸ ਜਗ੍ਹਾ ਸੁੱਕੀ ਨੀ ਰਹਿੰਦੀ ਫਿਰ।
ਆਹੋ ਠੀਕ ਹੈ ਠੀਕ ਹੈ।
ਹਾਂ, ਜੱਕ ਤੇ ਸਾਲਾ ਛੋਟਾ ਕਿਆਰਾ ਆਇਆ।
ਹੌਲੀ ਬਾਏ ਕਰ ਬੱਟ, ਤੂੰ ਤਾਂ ਨਠਾਉਣੀ ਬਹੁਤ ਹੈ, ਬੱਟ ਢਾਈ ਜਾਂਦੀ ਫਿਰ ਐਂ ਗਿਰੀ ਜਾਂਦੀ ਤੇਜ਼ ਮਾ ਮਿੱਟੀ।
ਹਾਂ
ਆਹ ਤਾਂ ਹੁਣ ਹੌਲੀ ਪਾਈ ਦੇ ਕਿੱਕਣਾ ਬੱਟ ਖੜੀ ਆ ਦੇਖ, ਆ ਦੇਖ ਕਿੱਕਣਾ ਖੜੀ ਹੈ। ਹੌਲੀ ਪਾਉਂਗਾ ਜਿੰਨੀ ਉਨੀ ਬੱਟ ਖੜੂਗੀ ਐ।
ਯਾਰ ਕੋਈ ਨਹੀਂ, ਇਹਦੇ ਕਿਹੜੇ ਧੰਨ ਲਾਉਣੇ ਆਪਾਂ ਨੇ, ਇਹਦਾ ਮਾੜਾ ਸਹਾਰਾ ਹੀ ਕਰਨਾ, ਪਾਣੀ ਪਤਲਾ ਪਤਲਾ ਪਾਣੀ ਲੱਗਣਾ, ਸਹਾਰਾ ਹੀ ਕਰਨਾ ਮਾੜਾ ਜਿਹਾ ਪਾਣੀ ਰੋਣੇ ਦੂਏ ਪਾਸੇ ਜਾਣੇ ਤੇ।
ਆਹੋ ਨਾ ਨਾ ਠੀਕ ਹੈ।
ਇੱਧਰ ਨੂੰ ਲਾਲੇ ਢਾਲ ਆ ਪਾਣੀ ਦੀ, ਇੱਧਰ ਨੂੰ ਢਾਲ ਆ।
ਹਾਂ ਆਹੋ ਉਧਰ ਨੂੰ ਢਾਲਾ ਇਹਨੂੰ।
ਹਾਂ, ਉਧਰ ਨੂੰ ਪਾਣੀ ਜਾਂਦਾ ਨਾ, ਬਰਸਾਤੀ ਪਾਣੀ ਉਧਰ ਨਹੀਂ ਜਾਂਦਾ।
ਇਹ ਹੁਣ ਤੀਆ ਸਾਹ ਚੌਥਾ ਲੱਗਿਆ, ਚੌਥਾ ਲੱਗਣਾ ਗਾਹਾਂ ਹਨੇ ਇਹਨਾਂ ਨੂੰ।
ਇਹ ਤੀਆ ਖਤਮ ਹੋਣਾ ਹੈ ਫਰਵਰੀ ਵਿੱਚ।
ਆਹੋ ਚੌਥਾ ਲੱਗਣਾ ਗਾਹਾਂ ਲਵਾਈ ਚ।
ਹਾਂ, ਚੌਥਾ ਲੱਗ ਜਾਣਾ ਇਹਨਾਂ ਨੂੰ।
ਠੀਕ ਹੈ ਤਿੰਨ ਪੂਰੇ ਹੋ ਗਏ।
ਤਿੰਨ ਹੋ ਗਏ ਮੰਨ ਲਾ ਪੂਰੇ, ਅੱਜ ਜਨਵਰੀ ਤੇਰੇ ਪੂਰੇ ਹੋ ਜਾਣੇ।
ਹਾਂ ਜਾਂ ਲਵਾਈ ਸਟਾਰਟ ਹੋਣੀ ਹੈ ਦੋ ਮਹੀਨੇ ਸਹੀ ਹੈਨਾ, ਤਿੰਨ ਸਾਲ ਦੇ ਪੂਰੇ ਹੋ ਗਏ, ਚੌਥਾ ਲੱਗਣਾ ਹੁਣ।
ਹੂੰ ਹੂੰ ਤਿੰਨ ਸਾਲ ਦੇ ਬੂਟੇ ਹੋ ਗਏ ਇਹ। ਹੌਲੀ ਇਹਨੇ ਇਹਨੇ ਛੰਗਾਈ ਹੋ ਗਈ ਮਾਮਾੜੀ।
ਰੇਟ ਪਰ ਆ ਹੈਂ, ਤਾਂ ਰੇਟ ਪਰ ਜਗਾਤ ਆ,
ਹੂੰ ਹੋਰ
ਰੇਟ ਹੋਵੇ ਤਾਂ ਹੁਣੀ ਵੇਚਦੀ ਨੇ, ਰੇਟ ਵਧੀਆ ਮਿਲ ਗਿਆ ਹੁਣੀ ਵੇਚ ਦੋ, ਮੈਂ ਫੇਰ ਲਾ ਲੂੰਗਾ ਉੱਥੇ ਗਿਆ। ਇਹ ਜੋ ਛੰਗਾਈ ਹੋਊਗੀ ਇਹਨਾਂ ਤੇ ਛੰਗਾਈ ਹੋਣੀ ਮਾਂ ਮਾੜੀ ਨਹੀਂ ਹੋਣੀ ਛੰਗਾਈ।
ਹੈ ਕੋਈ ਲੋੜ ਨਹੀਂ ਹੈਗੀ।
ਆ ਦੇਖ
ਉਹ ਕਿਆ ਲੋੜ ਹੈ ਇਹਨਾਂ ਝਿੰਗੜੀਆਂ ਜਿਹੀਆਂ, ਕਿਆ ਕਰਨਾ।
ਛਾਂਗਣੇ ਪੈਣੇ ਭਾਈ, ਨਹੀਂ ਛਾਂਗਣੇ ਪੈਣੇ
ਛਾਂਗ ਲਿਓ ਛਾਂਗ ਲਿਓ
ਕਰ ਦੂੰਗੇ ਮਾੜਾ ਮੋਟਾ।
ਇਹਨਾਂ ਨੇ ਫਿਰ ਬੜੇ ਹੋ ਜਾਣਾ ਮੋਟੇ, ਫਿਰ ਉੱਪਰ ਨਹੀਂ ਜਾਣੀ।
ਇਹਨੂੰ। ਹੋਰ ਕੰਮ ਕਰੀ, ਟਹਿਣਾ ਮੋਟਾ ਨਹੀਂ ਹੈਗਾ, ਇਹਨੂੰ ਕੰਮ ਹੋਰ ਕਰੀ।
ਹਾਂ ਹਾਂ ਹਾਂ, ਅੱਛਾ, ਛੋਟੀ ਛੋਟੀ।
ਆਰੀ ਲੈ ਆਈ ਨਵੀਂ ਨਵੀਂ ਲੈ ਆਈ, ਛੋਟੀ ਬੜੀ ਆਰੀ ਨਾ ਹੋਵੇ ਐਡੀ ਐਡੀ ਗਾ।
ਹਾਂ,
ਉਹਨੂੰ ਡੰਡਾ ਲਵਾ ਲਾ ਬਾਂਸ ਦਾ।
ਉੱਥੇ ਹੀ ਲਵਾ ਲੈਣਾ ਉਹਨਾਂ ਦੇ ਹੀ, ਪੂਰੇ ਉੱਤੇ ਵਾਲਿਆਂ ਦੇ ਉਹਨਾਂ ਦੇ ਹੀ।
ਕਿਹਦੇ ਉਹਨਾਂ ਤੇ ਲਵਾ ਲਈ ਇਹ ਉਹ ਨਾ ਫਿਰ ਖੜੀ ਥੱਲੇ ਬੰਦਾ ਪੌੜੀ ਚੱਕਣ ਦੀ ਲੋੜ ਨਹੀਂ, ਇਹ ਐਂ ਖਿੱਚੀ ਜਾ ਬੱਸ ਵਾ ਕੇ, ਉਹ ਵੱਢਦੀ ਤਾਂ ਹੈਗੀ ਇੱਕ ਪਾਸੇ ਨੂੰ।
ਹਾਂ, ਉਹ ਬਾਂਸ ਨਾ ਜਿਹੜਾ ਪਿਛਲਾ ਪਿੰਡਾ ਉਹਨਾਂ ਦਾ, ਉਹ ਖਿਲਾ ਲਵਾਂ ਉਹ ਤੇ ਉਹਦੇ ਵਿੱਚ ਗਲੀਆਂ ਕਢਾ ਕੇ ਬਾਂਸ ਦਾ ਪਿੰਡਾ ਲਵਾ ਲਵਾਂ, ਸਮਝੇ ਕਿ ਨਹੀਂ?
ਹਾਂ ਬਸ ਬਸ ਹਾਂ ਲਵਾ ਲਾ। ਹਾਂ ਨਾਲੇ ਮੋਟੀ ਇਹੀ ਟਹਿਣੀ ਆ, ਉਹਦਾ ਘੇਰਾ ਨਹੀਂ ਪੈਣਾ ਜਿੰਨੇ ਤੇ ਪੌੜੀ ਲਾਉਣੀ ਦੋ ਬੂਟੇ ਛਾਂਗ ਦੇ ਕਰਨੇ, ਛਾਂਗ ਦਿੰਦੀ ਐ।
ਬਾਂਸ ਦਸ ਫੁੱਟ ਦਾ ਬਾਂਸ, ਉਹ ਮੋਟੀ ਵੀ ਛਾਂਗ ਦਿੰਦੀ ਆ ਉਹ। ਹਾਂ, ਥੋੜਾ ਜਿਹਾ ਜਾਣੀ ਜ਼ੋਰ
ਇਹ
ਇੱਥੇ ਥਾਈ ਛਾਂਗਣੇ ਦਾ ਬੜੇ ਦੇ ਮੋਟੇ ਛਾਂਗਣ ਦੀ
ਲੱਗਦਾ,
ਅਗਲੇ ਸਾਲ ਚਾਹੇ ਨਾ ਛਾਂਗੀ, ਇਹ ਸਾਲ ਛਾਂਗਣੇ ਪੈਣੇ, ਕਿਉਂਕਿ ਇਸ ਸਾਲ
ਲੋੜ ਨਹੀਂ ਇੱਥੇ ਥਾਈ
ਨਾਲੇ ਕੰਮ ਬਹੁਤ ਨਿਬੜਦਾ ਉਹਦੇ ਨਾਲ।
ਉੱਪਰ ਨੂੰ ਗਰੋਥ ਫਿਰ ਤਾਂ ਹੀ ਕਰਨੀ ਨਹੀਂ, ਹੇਠਲਾ ਤਣਾ ਮੋਟਾ ਹੋਈ ਜਾਂਦਾ ਇਹਦਾ।
ਜਿੰਨੇ ਨੂੰ ਪੌੜੀ ਲਾਉਣੀ ਉਹਨਾਂ ਦਾ ਬੂਟਾ ਛਾਂਗ ਡੰਡੇ ਨੂੰ ਰੱਖ ਲਿਆ ਵੇ।
ਪੌੜੀ ਲੋੜੇ ਨਹੀਂ। ਤੂੰ ਦੇਖ ਇੱਥੇ ਥਾਈ ਦਾ ਕੱਦ ਆਪਣਾ ਹੀ ਆ ਗਿਆ ਉਰੇ ਥਾਈ, ਇਹ ਆਹ ਆ ਗਿਆ, ਇਹ ਉਰੇ ਥਾਈ ਆਹ ਆ ਗਿਆ ਉਰੇ ਪਾਇਆ ਉਰੇ। ਅੱਠ ਅੱਠ ਫੁੱਟ ਦੀ ਡੰਡਾ ਲਵਾ ਲਵੇ ਉੱਪਰ ਬਸ, ਅੱਠ ਫੁੱਟ ਦਾ ਬਹੁਤ ਆ ਡੰਡਾ ਉਹਨੂੰ। ਹੋ
ਹਾਂ, ਅੱਠ ਫੁੱਟ ਦਾ ਬਹੁਤ।
ਅੱਠ ਫੁੱਟ ਦਾ ਬਹੁਤ ਆ ਡੰਡਾ।
ਆਹੋ, ਛੇ ਫੁੱਟ ਦਾ ਤਾਂ ਮੈਂ ਹੋ ਗਿਆ, ਅੱਠ ਫੁੱਟ ਦਾ ਉੱਪਰ, ਅੱਠ ਛੇ ਤੇਰਾਂ ਫੁੱਟ ਹੋ ਜਾਣਾ।
ਹਾਂ ਆਹ ਆਹ ਉਹੀ ਹੈ ਨਾ, ਮੈਂ ਉੱਥੇ ਥਾਈ ਛਾਂਗ ਦੋ
ਬਾਰਾਂ ਫੁੱਟ ਦਾ ਛਾਂਗੀ ਆ ਬਹੁਤ ਆ, ਬਾਰਾਂ ਫੁੱਟ ਦਾ ਟੋਟਾ ਬਹੁਤ ਹੁੰਦਾ।
ਬਸ ਬਸ ਇੱਕ ਨਹੀਂ ਕਰੀ ਆਇਓ ਕਰੀ, ਨਾਲੇ ਸੰਦ ਬਣ ਜੂਗਾ ਗਾਹਾਂ ਵਾਸਤੇ।
ਸੰਦ ਬਣ ਗਿਆ। ਹਾਂ, ਇਹ ਵੀ ਗੱਲ ਠੀਕ।
ਆਹੋ ਹੋਰ ਕੁਛ ਨਹੀਂ ਠੀਕ ਹੈ ਇਹਨਾਂ ਉਹ ਵੀ ਸਿੱਧੀ ਜਾਣਾ ਉੱਪਰ ਨੂੰ ਪੂਲਾਂ ਚ।
ਬੀਜ ਬਾਈ ਬੂਟਿਆਂ ਬਾਈ ਜ਼ਿਆਦਾ ਪੈਂਦਾ ਹੁੰਦਾ ਬੀਜ, ਇਹ ਕਿਹੜੇ ਫੈਲਣੀ ਹੈ ਬਹੁਤੀ, ਸਿੱਧੀ ਜਾਣੀ ਹੈ ਇਹ।
ਹਾਂ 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 ਇੱਧਰ ਹੀ ਹੋਊਗੀ।
ਲੰਬਾਈ ਤਾਂ ਹੋ ਗਈ ਚੰਗੀ, ਬੀਜੀ ਵੀ ਕੱਦੀ ਮੀਂਹ ਨੇ ਕੰਮ ਖਿੱਚਦਾ।
ਇੱਕ ਸੱਤ ਦਸ ਦਿਨ ਪਹਿਲਾਂ ਇਹ,
ਦਸ ਦਿਨ ਹਾਂ ਹੋਊਗਾ, ਇੰਨਾ ਕੁ ਹੋਊਗਾ।
ਦਸ ਦਿਨ ਪਹਿਲਾਂ ਸੱਤੇ।
ਹੂੰ
ਇੱਕ ਇਹਦਾ ਬੂਟੇ ਵਾਂਗੂ ਪਤਲੀ ਰਹਿੰਦੀ ਸਾਲੀ, ਇਉਂ ਗਿਰੀ ਜਾਂਦੀ ਆ ਬੌਂਦਲ ਬੌਂਦਲ ਕੇ।
ਬੂਟਿਆਂ ਜੇ ਹੋ ਜੇ ਵੱਢਣ ਜੋਗੀ ਬਹੁਤ, ਪੈਸਾ ਨੂੰ ਪੈਣ ਜੋਗੀ ਹੋਵੇ ਥੋੜੀ ਜਿਹੀ ਇੰਨੀ ਕੁ।
ਹੋਰ ਹਾਂ ਤਲਾ ਤਾਂ ਗੰਨੇ ਨੂੰ ਵੱਡਾ
ਗੰਨਾ ਹੋਰ ਕਿ ਗੰਨਾ ਕਾਹਦਾ ਇਹ ਗੰਨਾ ਇੰਨਾ ਕਿ ਜਵੀ ਨਹੀਂ ਬਰਾਬਰ ਹੋਣਾ, ਹੌਲੀ ਜਵੀ ਨਹੀਂ ਬਰਾਬਰ ਹੋਣਾ ਤੇ ਕੱਖੇ ਲੈ ਗੰਨਾ ਦਾ ਹੈ ਦੋ ਦੋ ਤਿੰਨ ਦੋ ਦੋ ਫੁੱਟ ਦਾ ਗੰਨਾ,
ਕੱਖ ਕੱਖ। ਹਾਂ ਪੱਕੀ ਗੱਲ। ਹਾਂ
ਬੂਟੇ ਆ ਬਸ ਵਿੱਚ ਖੜੇ। ਇਹਦੀ ਵੀ ਇਹਨਾਂ ਦੀ ਸ਼ਿਕਾਈ ਤਾਂ ਹੋਣੀ ਅੱਜ
ਚੰਗਾਈ ਤਾਂ ਹੋਊਗੀ ਯਾਰ, ਇਹਨਾਂ ਬੂਟੇ ਦੀ ਵੀ ਹੋਣੀ।
ਹੋਣੀ ਸ਼ਿਕਾਈ ਸਾਰੇ ਦੇ ਸਾਰੇ।
ਉਹ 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 ਇਹ ਫਿਰ ਬਾਅਦ ਮੈਂ ਨਾ ਉਹਨਾਂ ਤੇ ਆ ਜਾ ਉਧਰ ਨੂੰ ਉਧਰ ਮੋਟਰਸਾਈਕਲ ਜਿਹੜਾ ਆ ਗਿਆ।
ਹਾਂ, ਸਾਲ ਬਾਅਦ ਆ ਇਹ। ਮੂਲੀ ਸ਼ਲਗਮ ਦਾ ਛਿੱਟਾ ਭਾਈ, ਛਿੱਟਾ ਹੀ ਇਹਦਾ ਛਿੱਟਾ ਹੀ
ਫੜ ਤੂੰ, ਮੈਂ ਟਰੈਕਟਰ ਘਮਾਵਾਂ ਉੱਪਰ।
ਲੈ ਫੜਾ ਦੇ ਬੇਟਾ, ਘੁਮਾ ਦੋ ਘੁਮਾ ਦੋ।
ਚੱਲੀ ਚੱਲੀ ਚੱਲ, ਇੱਕ ਵਾਰੀ ਘੁਮਾ ਕੇ ਚਾਰ ਪਾਸੇ ਲੱਗ ਹੋ ਗਈਆਂ, ਇਹ ਤਾਂ ਬਹੁਤ ਹੁੰਦੀਆਂ।
ਇਹਦਾ ਛਿੱਟਾ ਹੀ ਆ, ਛਿੱਟਾ ਹੀ ਆ, ਛਿੱਟਾ ਹੀ ਆ।
ਕਿਆ ਹੈ
ਇਹ ਖੜਨਾ ਆਇਆ ਕਰਿਆ
ਮੂਲੀਆਂ ਸ਼ਲਗਮਾਂ ਛਿੱਟਾ
ਠੀਕ ਹੈ ਵਧੀਆ, ਜੇ ਤੋਈਏ ਲਾਉਂਗੇ ਤਾਂ ਇਕੱਠਾ ਹੁੰਦਾ।
ਆਏ ਨਹੀਂ ਕੰਮ ਕਰਨੀਆਂ, ਛੱਟਾ ਲਾਇਆ, ਛੱਟਾ ਹੀ ਲਾ ਦੇ, ਬਸ ਹੋ ਗਿਆ ਕੰਮ।
ਲੈ ਭਾਈ।
ਮੈਂ ਕਿਹਾ ਇਹਨੇ ਬੱਟਾਂ 'ਤੇ ਸਿੱਟ ਕੇ ਸਾਗ ਮਲਾ ਫੇਰ ਅੰਮੂ ਟਰੈਕਟਰ ਘਮਾਤਾ, ਦੂਜੇ ਨਹੀਂ ਹੋਣੀ ਇਹ।
ਨਾ ਨਾ ਕੋਈ ਚੱਕਰ ਨਹੀਂ, ਹਰੇਕ ਸਾਲ ਐਂ ਕੰਮ ਚੱਲਦਾ।
ਹਾਂ ਹਾਂ
ਉਹ ਛਿੱਟਾ ਇਹ ਕਿਹੜੇ ਛਿੱਟਾ ਐ ਉੱਪਰ ਉੱਪਰ ਦਾਣਾ ਰੱਖਿਆ, ਛਿੱਟਾ ਖੇੜੇ ਵਾਲੇ ਦਾ ਜਿਹੜਾ ਹੇਠਲਾ ਬੀਜ ਤਾਂ ਹੁਣ ਉਹ ਵੀ ਉੱਪਰ ਆ ਗਿਆ, ਐ ਚੱਕਰ ਬਣਿਆ ਇਹ।
ਆਹੋ ਆਹ ਤਾਂ ਖੜੇ ਹੀ ਆ ਇਹ, ਖੜੇ ਆ ਹਾਂ ਠੀਕ ਹੈ।
ਉਹ ਹਰੇਕ ਸਾਲ ਬੀਜਦੇ ਆ।
ਉਹ ਬੱਟ ਪਰਾਂ ਲੈ ਗਿਆ ਤਾਂ ਹੀ ਝੁੰਡਾ ਜਿਹਾ ਪੱਟਤਾ ਉਹਨੇ ਹਨਾ।
ਹਾਂ ਹਾਂ ਤੇ ਬਰਸੀਨ ਦਾ ਏਰੀਆ ਫਿਰ ਇੰਨਾ ਬਰਸੀਨ ਬੀਜਣਾ ਪੈਂਦਾ।
ਜੇ ਮਾੜੀ ਉਹਨਾਂ ਹੀ ਰੱਖਦਾ ਫੇਰ ਠੀਕ ਤਾਂ ਉਹ ਠੀਕ ਆ। ਹੁਣ ਉਹ ਪਰਲੇ ਖੇਤ ਮੈਂ ਪਰਾਂ ਤਾਂ ਪਰ ਆ ਹੁਣ ਹੋਰਾ ਹੋ ਗਿਆ ਉਨੇ ਹੀ।
ਹਾਂ, ਉਧਰ ਆਪਾਂ ਨੇ ਕਣਕ ਬੀਜ ਦੇਣੀ ਆ।
ਠੀਕ ਹੈ, ਉਹਨਾਂ ਨੇ ਗੁੱਲੇ ਨਾਲ ਚੱਕ ਹੋ ਗਿਆ ਉਹਦਾ ਕਾਕਾ ਦਾ ਸਭ ਚੱਕ ਦਿੰਦਾ ਪਸੀਨ।
ਹਾਂ, ਜਿਹੜਾ ਆਹ ਏਰੀਆ ਛੱਡਿਆ ਵਾ ਉਰੇ ਆਉਂਗੇ ਆਲੂ।
ਹਾਂ ਐਹਮਾ ਇੰਨੀ ਕੁ ਜਗ੍ਹਾ।
ਹਾਂ ਨਾ ਇਹਦੇ ਵੀ ਘੱਟ ਲਾਉਂਗੇ, ਮਤਲਬ ਵਿੱਚੇ ਆਲੂ ਹੋ ਗਏ, ਲਸਣ, ਗਠੇ, ਅਲਮ ਗੱਲਮ, ਹੋਰ ਧਨੀਆ, ਪਾਲਕ, ਮੇਥੀ, ਜੋ ਵੀ ਘਰ ਦੀਆਂ ਆਈਟਮਾਂ ਆਪਣੀਆਂ ਖਾਣੇ ਵਾਲੀਆਂ।
ਅੱਛਾ ਗਠੇ ਗੁਠੇ ਲਸਣ। ਆਹੋ ਉਹਦਾ ਇੱਕ ਕੈਰੇ ਮੈਂ ਲੱਗ ਜਾਣੀ ਆ ਯਾਰ।
ਹਾਂ, ਉਹ ਇਹ ਬਾਕੀ ਆਪਣਾ ਤੂੰ ਅੱਧੇ ਥੋੜਾ ਜਿਹਾ ਜ਼ਿਆਦਾ ਰੱਖਣਾ ਆਪਾਂ ਨੇ ਵੀ ਆਲੂ ਘਰ ਜੋਗੇ ਹੋ ਜਾਣ।
ਠੀਕ ਹੈ। ਆਹੋ
ਲਾਉਣੀ ਹੈ ਇੱਕ ਜਾਂ ਦੋ ਵਾਰੀ ਲਾਉਂਗੇ ਹੱਦ ਬਸ, ਬਹੁਤੇ ਨਹੀਂ ਲਾਉਣੇ।
ਠੀਕ ਹੈ।
ਬਾਕੀ ਜਿਵੇਂ ਉਹ ਪਰਾਂ ਗੰਨਾ ਹਰਾ ਮੋਟਰ ਦੇ ਪਰਾਂ ਗੰਨਾ।
ਉਹ ਪਰਾਂ ਗੰਨਾ ਹੋ ਗਿਆ, ਆਹ ਮਾ ਕਣਕ ਹੋ ਗਈ, ਆਹ ਕਣਕ ਹੋ ਗਈ ਤੇ ਸਾਰੀ ਹਨਾ।
ਹਾਂ, ਮੋਟਰ ਦੇ ਆਪਾਂ ਪਰਾਂ ਸਾਰਾ ਏਰੀਆ ਆ ਚਾਰ ਵਿੱਘੇ ਥਾਂ ਆ, ਕਿੱਲੇ ਦੇ ਘੱਟ ਆ ਇੱਕ ਵਿੱਘਾ।
ਨਾ ਠੀਕ ਹੈ।
ਉਰੇ ਗੰਨਾ, ਗੰਨੇ ਨਾਲ ਸਰੋਂ,
ਹਾਂ ਠੀਕ ਹੈ, ਮੱਕਣ ਹੀ ਕੰਮ, ਆਹੀ ਕੰਮ ਕਰਨਾ ਹੁਣ।
ਬਾਜੀ ਬਸ ਆਹ ਕੰਮ ਕਰਨਾ ਆਪਾਂ ਨੇ। ਬਾਕੀ ਆ ਦੋ ਪਲਾਂਟਾਂ 'ਚ ਕਣਕ ਹੋ ਗਈ।
ਕਣਕ ਹੋ ਗਈ। ਦਰਖਤ ਬਹੁਤ ਜੰਮੇ ਵੇ, ਕੰਧ ਦੇ ਨਾਲ ਨਾਲ ਸਾਲੇ ਭਟੰਗਾ ਕਰਨਾ ਪੈਣਾ।
ਹਰੇਕ ਸਾਲ ਹੁੰਦਾ, ਹਰੇਕ ਸਾਲ ਜਿੰਨਾ ਜਦ ਆਪਾਂ ਜੀਰੀ ਲਾਈ ਦੀ ਐਨ ਸਾਫ ਕਰਿਆ ਦਾ ਇਹ।
ਹਾਂ ਸਾਰੇ ਤੂੰ ਤੇ ਜੰਮੇ ਵੇ ਸਾਲੇ। ਹਾਂ ਹੁਣ ਫੇਰ ਰੁਕਣੀ ਖੜੇ ਉਹ
ਹੁਣ ਉੱਥੇ ਫਿਰ ਨਹੀਂ ਕਿ ਗੇੜਾ ਵੱਜਦਾ, ਕਿਉਂਕਿ ਉੱਥੇ ਰਸਤਾ ਬੰਦ ਹੁੰਦਾ ਜਾਂ ਫਸਲ ਹੋ ਗਈ।
ਤੇ ਇਹਦੇ ਪਰ ਨਾ ਰਾਉਂਡ ਅਪ ਕਰੇ
ਰਾਉਂਡ ਅਪ ਦੇਖਦੇ ਆ ਅਸੀਂ ਤਾਂ ਯਾਰ, ਉਹ ਗਲਾਸੀ ਲੈ ਕੇ ਵੜ ਦਿੰਦਾ।
ਗਣਾ ਤਾਂ ਫੇਰ ਹੋ ਜਾਂਦੇ ਆ ਉਹ।
ਉਹ ਫੇ ਹੁਣ ਤੂੰ ਤਾਂ ਉਹ ਮਰ ਜਾ ਰਹਿ ਗਿਆ, ਫੇਰ ਉੱਠ ਉੱਠ ਖੜਦਾ ਉਹਨਾਂ ਕੁ।
ਬਾ ਉਹੀ ਤਾਂ ਹੁੰਦਾ ਅੱਡਾ ਉੱਠਣਾ ਤਾਂ ਉਹ ਫੇਰ ਹੀ ਨਾ ਖਤਮ ਹੋਣਾ।
ਹੈਂ।
ਉਧਰ ਹੁਣ ਗਿੱਲ ਦੇਖਦਾ ਇਹ ਕਿ ਸਤਾਉਂਦਾ ਹੈ।
ਗਿੱਲ ਚੈੱਕ ਕਰਿਆ, ਗਿੱਲ ਚੈੱਕ ਕਰੀ ਭਾਈ, ਗਿੱਲ ਗਿੱਲ ਚੈੱਕ ਕਰਦਾ ਹਲੇ ਭਾਈ।
ਇਹਨੇ ਬੱਟਾ ਭਰਿਆ ਅੱਜ ਪੰਜ ਲੀਟਰ ਤੇਲ ਫੂਕ
ਨਾ ਬੱਟਾਂ ਫਿਰ ਦੂਰੀਆਂ ਕਰਕੇ ਡਬਲ ਕਰ ਇਹਨੇ।
ਦੂਰਾ ਦੂਰਾ ਘੁਮਾਤਾ। ਹਾਂ, ਦੂਰਾ ਦੂਰਾ ਘੁਮਾਤਾ।
ਹਾਂ, ਹੁਣ ਐਂ ਕਰ ਫਿਰ ਇਹਦੇ ਨਾਲ ਨਾਲ ਕ- ਕ- ਕਹੀ ਘੁੰਮਣਾ ਚ, ਕਹੀ ਘੁਮਾ ਕੇ ਬੱਟ ਪੱਕੀ ਹੋ ਜਾਣੀ।
ਕਈ ਤਾਂ ਘੁਮਾਉਣੀ ਪੈਣੀ। ਆਹ ਵੀ ਭਰਨਾ ਪੈਣਾ ਮੜ ਮੜਾ।
ਉਹ ਇਹ ਤਾਂ ਕੋਈ ਚੱਕਰ ਨਹੀਂ, ਬਰਸੀਨ ਹੋ ਜਾ
ਨਹੀਂ ਨਹੀਂ, ਫੇਰ ਸਾਲਾ ਡੂੰਘਾ ਹੋ ਜਾਂਦਾ ਉਰੇ। ਐ ਮੜ ਮੜਾ ਨਾ ਐ ਵੱਜ ਜਵੇ ਮੜ ਮੜੀ ਮਿੱਟੀ
ਜਾਂ ਪਾਣੀ ਪੂਣੀ ਚ, ਜਾਂ ਪਾਣੀ ਛੱਡੂਗਾ ਜਾਂ ਲੋਡ ਕਰ ਲੂੰਗਾ ਇਹਨੂੰ ਜਦੇ, ਠੀਕ ਨਹੀਂ?
ਐ ਸੱਟ ਹੋ ਜਾਂਦਾ।
ਜਾਂ ਪਾਣੀ ਛੱਡਣਾ ਪੋਲਾ ਹੋਣਾ ਖੇਤ ਨਾਲ।
ਹਾਂ, ਹੁਣ ਉਹ ਦੇਖੋ ਜ਼ਿਆਦਾ ਡੂੰਘਾ ਹੋਇਆ ਪਿਆ ਉਹ ਤੇ ਕਿੰਨਾ
ਹਾਂ, ਉਹ ਵੈਸੇ ਜੇ ਇਹੋ ਜਿਹੇ ਕੰਮ ਨੂੰ ਇੱਕ ਤਾਂ ਕਣਕ ਨੂੰ ਆਹ ਕੰਮ ਨੂੰ ਜਿੰਦਾ ਹੈ ਦੂਆ, ਇਹ ਦੂਆ ਇਹ ਜਿੰਦਾ ਹੈਗਾ ਦੂਆ ਆਪਣਾ ਪਰਾਲੀ ਵਾਲਾ।
ਦੂਆ ਜਾਈਦਾ ਇਹਨੂੰ। ਇਹ ਹੈਗਾ ਪਰਾਲੀ ਵਾਲਾ ਜਿੰਦਾ ਝੁੰਡੇ ਝਾਂਡਿਆਂ 'ਚ, ਜਿਹੜਾ ਦੂਈ ਵੱਟ ਬਣਾਉਣੀ ਨਾ ਮਿੱਟੀ ਚੱਕਣੀ ਮੈਨ ਪੂਰੀ ਪੱਧਰੀ ਸਾਫ ਖੇਤਾਂ ਦਾ ਉਹ ਹੈ।
ਹਾਂ,
ਇਹ ਤਾਂ ਫਿਰ ਝੁੰਡਿਆਂ 'ਚ ਡਲਿਆਂ 'ਚ ਇਹ ਚੱਲਦਾ,
ਜਿਹੜਾ ਜ- ਮੈਂ ਸੁਪਰ ਹੀਟਰ ਨਾਲ ਬੀਜਦੇ ਆ, ਉੱਥੇ ਚੱਲਦਾ ਇਹ ਵੀ ਪੱਟ ਕੇ ਲਾ ਇਕੱਠੀ ਕਰ ਦੇਣੀ ਨੇ।
ਇਹ ਚੱਲਦਾ ਫਿਰ ਪੱਟ ਕੇ ਇਹਨੇ ਇਕੱਠੀ ਕਰ ਦੇਣੀ ਬਸ।
ਇੱਕ ਆਉਣਾ ਬਾਇਆ ਬੂਆ ਬਾਈ ਇਹਦਾ ਦੂਆ ਲਿਆ ਪਿਆ ਜਿਹੜਾ ਐਨ ਸਫਾਈ ਨਾਲ ਕੰਮ ਕਰੇ।
ਇਹਨਾਂ ਮੈਂ ਤਾਂ ਦੂਆ ਜਿੰਦਾ ਲਿਆਉਂਦਾ ਉਹਨਾਂ ਪਾ ਹੈਗਾ ਤਾਂ ਜੱਗੇ ਰਾ ਉਹ।
ਤੇ ਮੈਂ ਤਾਂ ਇੰਨਾ ਟਾਈਮ ਹੀ ਲਾਇਆ ਫਿਰ ਖੜਾ ਤਾਂ ਠੀਕ ਨਹੀਂ।
ਚੱਲ ਹੁਣ ਠੀਕ ਹੈ, ਠੀਕ ਹੈ।
ਤੂੰ ਪਰਾਲੀ ਨੂੰ ਕੀ ਕਹਿੰਦਾ? ਪਰਾਲੀ, ਪਰਾਲੀ ਦਾ ਕਹਿੰਦਾ ਤੂੰ?
ਹੈਂ ਕਾਹਦਾ?
ਅੱਛਾ, ਪਰਾਲੀ ਨੂੰ ਦਾ ਤੂੜੀ ਦਾ।
ਤੂੜੀ ਦਾ ਮੈਂ ਐਂ ਕਹਿੰਦਾ, ਇਹ ਤੂੜੀ ਦਾ ਹੁਣ ਸਾਲਾ ਰੇਟ ਵਧੀ ਜਾਂਦਾ ਤੂੜੀ ਦਾ, ਬਹੁਤ ਗਾਹ ਘੁੰਮਣ ਲੱਗ ਗਏ।
ਹੂੰ
ਤੂੜੀ ਹੈ ਕਿਹਦੇ ਬਾਰੇ ਹੁਣ? ਤੂੜੀ ਲੋਕਾਂ ਪੂਰੀ ਉਹ ਹੈ, ਪਰ ਲੋਕਾਂ ਨੇ ਤੂੜੀ ਬਣਾਈ ਉਹ ਨਹੀਂ।
ਮੈਂ ਤੈਨੂੰ ਤਾਂ ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦਾ ਉਹ ਐਤਕੀ ਜਿਹੜੀ ਠੀਕ ਉਹ ਖਤਮ ਹੋ ਗਈ ਹੁਣ।
ਹਾਂ,
ਮੈਂ ਤਾਂ ਹੀ ਤਾਂ ਕਹਿੰਦਾ ਵੀ ਬੂਟੇ ਮਾਂ ਵੀ ਸਰੋਂ ਘਟਾ ਲਾ ਚਾਹੇ ਕਣਕ ਪਜਾਓ, ਖਰਚਾ ਤਾਂ ਆਪਾਂ ਦੇ- ਖਰਚਾ ਆਪਾਂ ਦੇਖਦੇ ਆ, ਜੇ ਤੂੜੀ ਹੈ ਉਹ ਨਹੀਂ ਫਿਰ ਮਿਲਣੀ ਕਿੱਥੇ ਤੇ ਆ।
ਕਣਕ ਬੀਜਦੇ, ਕਣਕ ਬੀਜਦੇ, ਆਪਣਾ ਆਪਣੇ ਡੰਗਰਾਂ ਦਾ ਕੰਮ। ਹੂੰ ਹਾਂ ਹਾਂ, ਹੋਰ
ਆਪਣੀ ਪ੍ਰੋਡਕਸ਼ਨ ਤਾਂ ਆਪਾਂ ਪੂਰੀ ਕਰੀਏ ਜਿੰਨੀ ਆਪਣੇ ਮੈਸ ਚਾਹੀਦੀ ਆ, ਆਪਣੀ ਜੋਗੀ ਪੂਰੀ ਕਰ ਲਓ, ਚਾਹੇ ਬੂਟੇ ਮਾ ਲਾ ਲਾ, ਉਨਾ ਹੀ ਖਰਚਾ ਤੂੜੀ ਮ- ਮ- ਆਇਆ ਨਾ ਮੁੱਲ ਲੈਣੇ ਪਰ।
ਹੋਰ ਮੈਂ ਤੈਨੂੰ ਦੱਸਦਾ, ਜਿਹੜਾ ਦੋ ਦੋ ਤਿੰਨ ਤਿੰਨ ਸਾਲ ਦੇ ਕੁੱਪ ਖੜੇ ਤੇ ਉਹ ਵਿਕਣ ਲੱਗ ਗਏ, ਸੌਦੇ ਹੋਣ ਲੱਗ ਗਏ ਉਹਨਾਂ ਦੇ ਜਿਹੜੇ ਪਰ ਨਹੀਂ ਵਿਕੇ।
ਹਾਂ ਹੂੰ ਹੁਣ ਹੋਣੇ ਆ ਤਾਂ ਯਾਰ।
ਬਸ ਫਿਰ ਹੁਣ ਪਤਾ ਨਹੀਂ ਉਹ ਲੈ ਕੇ ਖੜਾ ਹੁੰਦੇ ਵੀ ਤੂੜੀ ਦਾ ਰੇਟ ਵਧੂਗਾ।
ਦੋ ਤਿੰਨ ਬੰਦਾ ਦੋ ਤਿੰਨ ਬੰਦੇ ਮੇਰੇ ਕੋਲ ਫੋਨ ਆ ਲਿਆ, ਕਹਿੰਦਾ ਬਾਈ ਤੂੜੀ ਹੈਗੀ ਤੁਹਾਡੇ ਕੋਲ?
ਕੱਲ ਪਰਸੋਂ ਰੇੜੇ ਵਾਲੇ ਘੁੰਮਦੇ ਤੇ ਮੇਰੇ ਕੋਲ, ਕਹਿੰਦੇ ਬਾਈ ਤੂੜੀ ਦੱਸ।
ਹੂੰ ਤੂੜੀ ਨੂੰ ਦੇਖ ਲੈ ਫਿਰ ਤੂੜੀ ਡਿਮਾਂਡ ਚ ਆ ਪੂਰੀ, ਫੁੱਲ ਡਿਮਾਂਡ ਆ ਤੂੜੀ ਫਿਰ।
ਮੈਂ ਕਿਹਾ ਤੂੜੀ ਯਾਰ ਕਿਸੇ ਪਾ ਨਹੀਂ ਹੈਗੀ ਹੈ, ਫੁੱਲ ਹੈ। ਕਹਿੰਦਾ ਕੋਈ ਵੀ ਨਹੀਂ ਮੰਨਦਾ ਦੇਣੀ, ਅਗਲਾ ਬੈਠਾ ਰੇਟ ਵਧਣੇ ਪਰ ਜਿਹਨੇ ਹੈਗੀ ਇਹਦੇ ਬਾ ਹੈਗਾ ਨਹੀਂ ਰੇਟ ਵਧੂਗਾ।
ਹੂੰ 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 ਰੇਟ ਵਧਣਾ, ਵਧੂਗਾ ਰੇਟ ਭਾਈ,
ਹਾਂ,
ਇਹ ਤਾਂ ਹੁੰਦਾ ਹੀ ਅੱਜ ਪਿਛਲੇ ਸਾਲ ਦੋ ਸਾਲ ਹੋ ਗਏ ਰੇਟ ਹੈ ਨਹੀਂ, ਹੁਣ ਇੱਕ ਸਾਲ ਤਾਂ ਆਉਣਾ ਹੀ ਆ ਉਹਨੇ।
ਆਉਣਾ ਹੀ ਆਉਣਾ। ਇੱਕ ਸਾਲ ਹਰੀ ਹਜ਼ਾਰ ਬਾਰਾਂ ਸੌ ਰੁਪਏ ਦੀ ਤੂੜੀ ਵਿਕੀ ਹੈ, ਪਰ ਕਿਸੇ ਨੇ ਤਿੰਨ ਸੌ ਨੂੰ ਨਹੀਂ ਪੁੱਛੀ ਹੈ ਕਿ ਨਹੀਂ।
ਉਹ ਵੀ ਕਹਿੰਦਾ ਹਰੇਕ ਦਾ ਦਿਨ ਆਉਂਦਾ, ਪੁੱਛੀ ਨਹੀਂ, ਉਹ ਹਰੇਕ ਚੀਜ਼ ਦਾ ਦਿਨ ਆਉਂਦਾ ਐ ਥੋੜੀ।
ਅਸੀਂ ਸਾਰੀ ਤੂੜੀ ਪਰ ਮੰਨ ਕੇ ਚੱਲ ਵੀ ਅਸੀਂ ਇੱਧਰ ਇੱਧਰ ਬਣਾਈ, ਮੰਡ ਦੀ ਪੰਮੇ ਨੇ ਬਣਾਈ, ਕੁਝ ਹੋਰ ਨੇ ਬਣਾ ਲਈ, ਕੁਝ ਇੱਕ ਨੇ ਛੱਡਤੀ ਵਿੱਚੇ ਬਾਹਤੀ।
ਹਾਂ
ਹੁਣ ਪੰਮੇ ਨੂੰ ਮੈਂ ਕਿਹਾ ਮੈਂ ਸਾਰੀ ਬਣਾ ਲਾ, ਪੰਮਾ ਕਹਿੰਦਾ ਬਹੁਤ ਹੈ ਜੀ ਮੇਰੇ ਜੋਗੀ।
ਹੂੰ
ਹੁਣ ਕਹਿੰਦਾ ਮੇਰੀ ਤੂੜੀ ਘਟ ਜਾਣੀ।
ਮੈਂ ਤੈਨੂੰ ਜਾਂ ਕਹਿ ਬਣਾ ਲਾ, ਠੀਕ ਨਹੀਂ ਗੱਲ?
ਮੈਂ ਤਾਂ ਹਰੇਕ ਸਾਲ ਆਪਣੀ ਸਾਰੀ ਬਣਾ ਕੇ ਪਪੂਲਰ ਵਾਲੀ ਦਾ ਵੀ ਰੱਖ ਕੇ ਤਾਂ ਹੀ ਮੈਨੂੰ ਦੋ ਟਰਾਲੀਆਂ ਮੁੱਲ ਲੈਣੇ ਪਏ ਦੋ ਤਿੰਨ, ਤਾਂ ਮੇਰਾ ਤਾਂ ਮੇਰਾ ਸਰਦਾ।
ਹੂੰ ਤੁਸੀਂ ਵੀ ਤਾਂ ਵੰਡ ਮਤ ਲਿਆਂਦੀ ਸੀ, ਮੈਂ ਕਹਿੰਦਾ ਤੁਸੀਂ ਵੀ ਲਿਆਂਦੀ ਸੀ ਨਾ?
ਹਾਂ ਲੈਂਦੀ ਤੀ, ਹਾਂ ਥੌ ਥੌਤੀ ਲੈਂਦੀ ਤੀ ਮੈਂ, ਦੋ ਤੀਆਂ ਆਪਣੇ ਤਿੰਨ ਤੀਆਂ ਟਰਾਲੀਆਂ, ਮੈਨੂੰ ਯਾਦ ਨਹੀਂ ਲਿਖਿਆ ਹੋਇਆ ਕਾਕਾ ਕਾਪੀ।
ਆਹੋ, ਉੱਥੇ ਤੇ ਆਈਆਂ ਉਹ ਵੀ। ਬਾਕੀ ਪੰਮੇ ਨੇ ਬਣਾਈ ਦੀ, ਕੁਛ ਪੰਮਾ ਛੱਡਿਆ ਪਰ ਇਹ ਜਿਹਾ ਬੰਦਾ ਦੇਖਿਆ ਏ।
ਹਾਂ ਮੀਂਹ ਮੀਂਹ ਪਿਆ ਗਿਆ ਤਾਂ
ਉਹ ਮੀਂਹ ਨੂੰ ਕਹਿੰਦਾ ਦੂਏ ਤਿੰਨ ਦਿਨ ਮਸ਼ੀਨਾਂ ਚੱਲ ਪਈਆਂ, ਫੇਰ ਕਾਲੀ ਹੋ ਗਈ ਸੀ। ਹੁਣ ਕਾਲੀ ਤਾਂ ਹੁਣ
ਕਾਲੀ ਉਹੀ ਤੇ ਤੈਨੂੰ ਉਹੀ ਦੱਸਦਾ, ਇਹ ਜਾਂ ਲੈ ਆ ਸ਼ਾਮ ਨੂੰ, ਇਹ ਮੇਰੀ ਢਵਾਈ ਗਿਆ ਪਹਿਲਾਂ, ਇਹਦੀ ਵਾਰ ਦੋ ਕੁ ਲਿਆ, ਇਹ ਮੀਂਹ ਪੈ ਗਿਆ ਉੱਪਰ ਤੇ।
ਹਾਂ ਆਹੋ ਹਾਂ
ਦੂਏ ਤੇ ਫਿਰ ਮੈਂ ਮਸ਼ੀਨ ਚੱਲੀ ਹੈ ਨਹੀਂ, ਸਾਨੂੰ ਕਾਲੀ ਹੋ ਗਈ, ਫਿਰ ਫਾਇਦਾ ਨਹੀਂ ਬਣਾ ਕੇ।
ਨਾ ਨਾ ਕਾਲੀ ਕੁਲੀ ਦਾ ਕੋਈ ਚੱਕਰ ਨਹੀਂ ਹੈਗਾ ਯਾਰ। ਕਾਲੇ ਨਾਲ ਹੁਣ ਮੀਂਹ ਦੇ ਬਾਰੇ ਬਣਾਈ ਸੀ ਉੱਥੇ।
ਉਹ ਮਸ਼ੀਨ ਫੁੱਲ ਹੋ ਗਈ ਉਹਦੀ ਟਰਾਲੀ, ਹੁਣ ਕੱਲ ਨੂੰ ਲਿਖ
ਉਹ ਆਉਂਗੇ ਚੱਕਣੇ ਨਹੀਂ ਛੱਡਦੇ ਇਹਨਾਂ ਦਾ ਨਾ ਫਿਕਰ ਕਰ, ਜੇ ਨਾ ਲੈ ਕੇ ਥੋੜੀ ਜਾ ਕੇ ਆਪਣੇ ਲਾ ਲੈਣੀ ਯਾਰ, ਆਏ ਨਹੀਂ ਛੱਡਦੇ ਉਹ।
ਉਹ ਛੱਡਦੇ ਨਹੀਂ, ਟਰਾਲੀ ਫੁੱਲ ਹੋ ਗਈ। ਰਾਤ ਦੀ ਸੁਣ ਲਾ ਤੂੰ, ਰਾਮ ਨੂੰ ਫੋਨ ਕਰੇ, ਕਹਿੰਦਾ ਬਾਈ ਟਰਾਲਾ ਤੁਹਾਡੇ ਪਿੰਡ 'ਚ ਵੀ ਲੋਕ ਨਹੀਂ ਵੜਨ ਦੇ ਰਹੇ।
ਹੂੰ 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 ਹੂੰ
ਮੈਂ ਕਿਆ ਗੱਲ ਹੋ ਗਈ? ਕਹਿੰਦਾ ਕਹਿੰਦੇ ਟਰਾਲਾ ਮੁੜਨਾ ਨਹੀਂ। ਮੈਂ ਕਿੰਨੇ ਫੁੱਟ ਆਏ? ਕਹਿੰਦਾ ਅਠਾਈ ਫੁੱਟ ਆ।
ਠੀਕ ਹੈ, ਮੁੜਨਾ ਗਾ
ਸਾਡੇ ਸਾਡੇ ਪਿੰਡ ਮੈਂ ਅਠਾਈ ਫੁੱਟ ਆ, ਉਹ ਵੀ ਤੂੰ ਲੋਟਾ ਕਿੱਥੇ ਲੈ ਜਾਊਗਾ? ਮੈਂ ਕਿਹਾ ਇਹ ਲਿਆਉਣਾ ਹਬ ਤੂੰ ਵੀਹ ਫੁੱਟਾ ਲਿਆ ਹੀ ਲਿਆਉਣਾ।
ਇੱਥੇ ਨੂੰ ਲੋਡ ਰਹਿਣਾ ਤੈਨੂੰ ਤਾਂ ਇੱਥੇ ਨੂੰ ਬਸ ਉਹ ਸਿੱਧਾ ਸਕੂਲ।
ਹਾਂ ਕਿਵੇਂ ਆ ਹੁਣ ਦੱਸ,
ਉਰੇ ਨੂੰ ਵੀ ਉਰੇ ਨੂੰ ਬੋਕਟ ਬਹੁਤ ਆ,
ਹਾਂ ਲੱਗ ਗਿਆ ਬਈ ਜੰਮਣੀ ਦੀ ਜੰਮਣੀ ਦੀ ਤਿਆਰੀ ਚ ਬਸ, ਖਾਈਏ ਪਰੌਂਠੇ ਤੇ ਬਾਅਦ ਫਿਰ ਪਾਤੀ ਪਾਤੀ।
ਲੱਗ ਗਈਆਂ ਮੂਲੀ ਸਾਹਮਣਾ ਹੈਂ? ਦੇਖ ਲਾ ਮਿੱਟੀ ਚਾਹੀਦੀ ਉੱਪਰ ਇਹਨਾਂ ਦੇ ਹੈਂ। ਤੇਰੇ ਸਾਲ ਮੈਂ ਆਪ ਘੇਰ ਕੇ ਲਾਈਆਂ ਇੱਕਣੀ
ਹੂੰ ਉਹ ਤਾਂ ਜੇ ਪਸੀਨ ਵਾਲੀ ਛਿੱਟਾ ਦੇ ਤੇ ਮੂਲੀਆਂ ਤਾਂ ਤਾਂ ਵੀ ਬਹੁਤ ਜੰਮੇ ਹੁੰਦੇ ਵਿੱਚ।
ਹੈਂ ਵਿੱਚ ਵੀ।
ਇੱਕ ਦਿਨ ਇੱਕ ਮੇਰੇ ਕੋਲ ਬੀਜ ਬਚ ਗਿਆ ਪਰ ਮੂਲੀਆਂ ਦਾ, ਮੈਂ ਥੋੜਾ ਵਿੱਚੇ ਮਾਰੀ ਮੁੱਠੀਆਂ ਆਏ, ਸਾਰੇ ਜੰਮੇ ਹੋਈਆਂ ਵਿੱਚ, ਦੇਖ ਲੈ ਪਸੀਨ ਦੇ।
ਅੱਛਾ ਹਾਂ ਹਾਂ ਵਿੱਚ ਵਿੱਚ ਵੀ ਜੰਮੇ ਹਾਂ ਜੰਮੀਆਂ ਹੁੰਦੀਆਂ ਬਹੁਤ ਬਹੁਤ ਜੰਮਦੀ ਆ ਜੰਮੀ।
ਹੋਰ ਪਰ ਬੀਜੇ ਹੁੰਦੀਆਂ ਜਿੰਨੀਆਂ ਖਾ ਹੋ ਜਾਣ।
ਹਾਂ ਨਹੀਂ ਚੱਲ ਉਹ ਤਾਂ ਚੱਲੀ ਜਾਂਦਾ, ਕੋਈ ਕਿਤੋਂ ਖਾ ਰਿਹਾ ਗਿਆ, ਕੋਈ ਲੈ ਗਿਆ ਕੋਈ, ਹਾਂ ਚੱਲੀ ਜਾਂਦਾ ਉਹ ਤਾਂ
ਨਾਲੇ ਪਿੰਡ ਦੇ ਨੇੜੇ ਆ ਉਹਦੇ ਤਾਂ ਯਾਰ,
ਉਹ ਖੁੱਲਾ ਗਾ ਫਿਰ ਤਾਂ ਹੀ ਬੀਜਿਆ।
ਜ਼ਿਆਦਾ ਹੀ ਚਾਹੀਦਾ, ਘੱਟ ਨਹੀਂ ਹੋਣਾ।
ਉਹਦੇ ਤਾਂ ਪਿੰਡ ਦੇ ਨੇੜੇ, ਉਹਦਾ ਖੁੱਲਾ ਖਾਤਾ ਮਿੱਤਰਾਂ ਦਾ ਉਹ ਕੰਮ
ਪਿੰਡ ਦੇ ਨੇੜੇ ਇੱਥੇ ਤਾਂ ਖੁੱਲਾ ਆ ਦਿੱਤਾ, ਇੱਧਰ
ਉਹ
ਉਹ ਹੋ ਗਿਆ।
ਤਾਰ ਲੱਗੀ ਹੋਈ ਇੱਧਰ ਵੀ ਦੇਖ ਹੈਂ।
ਉਹ ਹਰੇਕ ਸਾਲ ਅੱਜ ਇਹ ਐਂ ਬੀਜਦੇ ਆ, ਖੁੱਲਾ ਕੰਮ ਚੱਲਦਾ ਤਾਂ ਹੀ ਬਚ ਜਾਂਦਾ।
ਉਹ ਦੇਖ ਹੁਣ ਤਿਆਰ ਮੂਲੀਆਂ ਦਾ ਬੋਲਾ।
ਤਿਆਰ ਹੋ ਗਈਆਂ ਉਹਨਾਂ ਦੀਆਂ ਉਹ
ਉਹ ਇਹ ਅਗੇਤੀ ਚ ਆ ਗਿਆ ਇਹਨੇ, ਇਹ ਆ ਫਿਰ ਯਾਰ ਉਹ ਦੂਆ ਇਹ ਮੰਡੀ ਜਾਣਾ
ਯਾਰ। ਮੂਲੀ ਦਾ ਐ ਤਾਂ ਮੇਰੀ ਗੱਲ ਸੁਣ ਲੈ ਤੂੰ, ਮੂਲੀ ਕੱਦੀ ਆਉਂਦੀ ਹੈ, ਸਾਗ ਕੱਦਾ ਆਉਂਦਾ ਹੈ, ਹੈ ਕਿ ਨਹੀਂ?
ਤੇ ਆਉਂਦਾ ਅਗੇਤੀ ਮੂਲੀ ਆਉਂਦੀ ਯਾਰ, ਰੇਟ ਰੇਟ ਦਿੰਦੀ ਉਹ ਚੀਜ਼, ਉਹ ਜਿਹੜੀ ਅਗੇਤੀ
ਹਿੰਮਤ ਆ ਬਾਈ, ਹਿੰਮਤ
ਤੇ ਮੂਲੀ ਗੇਤੀ ਨੇ ਲੈਣੀ, ਉਹਦੇ ਬਾਅਦ ਡਾਊਨ ਹੈ ਕੰਮ।
ਆ। ਹਾਂ ਉਹਦੇ ਬਾਅਦ ਜੇ ਬਰਾਬਰ ਆ ਕੇ ਫਿਰ ਕਿੱਥੇ ਬਣਨਾ।
ਹਾਂ ਹੁਣ ਗੇਤੀ ਦਾ ਰੇਟ ਦੇ ਦੇਣਾ ਮੂਲੀ ਵੀ ਹੁਣ ਮੂਲੀ
ਨਾ ਹੁਣ ਇਹ ਚੱਕਣ ਆਉਂਗੇ ਇਹ।
ਉਹ ਜੇ ਨਾ ਚੱਕਣ ਆਏ
ਹਾਂ ਹਾਂ ਆਉਂਗਾ ਹੀ
ਹਾਂ
ਇੱਕ ਦੋ ਦਿਨ ਦੇਖ,
ਹਾਂ ਨਾ ਨਾ ਇਹਨਾਂ ਨੂੰ ਕਹਿ ਤੂੰ ਯਾਰ ਚੱਕ ਲੈ ਜਾਣ, ਮੈਂ ਕਿਹਾ ਦੇਖਣ ਦਿਖਾਉਣਾ ਕਿੱਥੇ ਰੱਖਣੇ ਸਾਲਿਆਂ ਨੂੰ।
ਇਹਨਾਂ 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 ਨੇ ਥੋੜ੍ਹਾ ਬਣਾਈ ਇਹ। ਓਏ
ਇਹ ਨਾ ਨਾ
ਭਾਂ ਭਾਂਡੇ ਠੀਕ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ ਇਹਨਾਂ ਨੂੰ, ਇਹਨਾਂ ਨੂੰ ਕਾਟ ਮਾਰ ਲੈਣਾ ਸੱਪਾਂ ਦੇ ਘਰ ਨੂੰ।
ਖੜ ਜਾ ਤੂੰ, ਖੜ। ਉਹ ਲੱਖ ਉਹ ਰੱਖ ਲੈਣੀ ਅਸੀਂ, ਤੂੰ ਜੇ ਨਾ ਲੈ ਕੇ ਲੰਗਰ ਲੰਗਰ ਖਾਤਰ ਰੱਖ ਲੈਣੀ ਪੰਡਾ, ਇਹ ਇੱਥੇ ਲਾ ਦੇਣੀ ਜਾਣ ਕੇ ਹੱਥੀ।
ਉਹ ਸਾਈਡ ਪਰ
ਫਿਰ ਤਾਂ ਉੱਥੇ ਲਾ ਦੇਣੀ ਆ, ਉਹ ਮਕਾਨ ਦੇ ਵਿੱਚ ਛੱਡ ਦੇਣੀ ਉੱਥੇ
ਲੈਣ ਆਉਂਗੇ ਕਿੱਥੇ ਛੱਡ ਦੂੰਗੇ ਉਹ?
ਉਹ ਟਰਾਲੀ ਫੁੱਲ ਹੋ ਗਈ ਸੀ ਉਹਨਾਂ ਦੀ।
ਮੈਂ ਟਰੈਲੀ ਫੁੱਲ ਹੋ ਗਈ, ਲੈਣ ਆਉਂਗੇ ਇਹਨੂੰ ਤਾਂ ਰਾਤ ਨੂੰ ਚੱਕ ਲੈਣੀ ਉਹਨਾਂ ਨੇ।
ਦੇਣਾ ਹੋਊਗਾ ਉਧਰ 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 ਚੱਕ ਲੈ ਗਏ ਉਹ ਬਾ
ਨਹੀਂ ਉਧਰ ਵੀ ਨਹੀਂ ਗਏ,
ਬਾਬਾ ਉਹ ਇਕੱਠੇ ਆਉਂਗੇ ਚੱਕਣ ਫਿਰ।
ਫੇਰ ਲੈ ਜਾਣੀ ਆ।
ਇਹ
ਟਰਾਲੀ ਕਾਈ ਟਰਾਲੀ ਫੁੱਲ ਹੋ ਗਈ।
ਆਹ ਇਹਨਾਂ ਨੇ ਆ ਨਹੀਂ ਚੱਕਣੀ।
ਕਿਹੜੀ ਇਹ ਹੋਰ ਆ, ਇੱਥੇ ਮਸ਼ੀਨਾਂ ਹੀ ਬਹੁਤ ਘੁੰਮਦੀਆਂ ਹੁਣ,
ਉਹ ਇਹ ਹੋਰ ਹੈ, ਇਹ ਹੋਰ ਹੈ, ਕਿਤੇ ਹੋਰ ਨੂੰ
ਅੱਛਾ
ਹੁਣ ਮਸ਼ੀਨਾਂ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ।
ਜਗਾ ਦਿਓ ਕਿਤੇ, ਸਾਡੇ ਗਲ ਪੈ ਜੂ ਆ ਕੇ ਤੂੰ ਜਗਾਤੀ।
ਆ
ਇਹਦੀ ਹੈਗੀ ਨਾ ਆਪ ਚੱਕ ਲੈਣੀ ਆ।
ਆਪੇ ਲੈ ਜਾਣੀ।
ਤੁਹਾਡਾ ਜਿਹੜਾ ਕੰਮ ਦਾ ਖੇਤੇ ਵਿਹਲਾ ਕਰਤਾ ਤੁਹਾਡਾ।
ਆਹ ਆਹ ਤਾਂ ਬਿੱਟੂ ਦੀ ਆ ਉੱਥੇ ਵਾਲੀ ਖੇੜੀ ਵਾਲੇ ਦੀ,
ਗੰਨਾ ਬੀਜੋ, ਗੰਨਾ ਖੇਤ ਵਿਹਲਾ ਹੋ ਗਿਆ।
ਬਸ।
ਆਹ ਵਾਲਾ ਬਰਸੀਨੇ ਵੇਲੇ ਇਹਦਾ ਕਣਕ ਬੀਜਣੀ ਆ।
ਬਸ ਕਰ ਦੇਣਾ ਕੱਲ ਨੂੰ ਸਾਫ ਸਫਾਈਆ, ਬਹੁਤ ਦਿਨ ਸਫਾਈਆਂ ਕਰ ਸਾਫ ਸਫਾਈਆ ਕਰਕੇ ਦੋ ਜਿਹੜੀਆਂ ਪਈਆਂ ਉਹ ਪੰਡਾਂ ਜਿਹੀਆਂ ਚੱਕ ਕੇ ਖੜ ਦੇਣੀਆਂ ਇੱਧਰ।
ਬਾਅਦ ਉਹਨੂੰ ਖੱਲ ਦੇ ਖੱਲ ਦੇ ਖੱਲ ਦੇ।
ਬਸ ਸਾਫ ਸਫਾਈਆ ਦੇ ਕਰਕੇ ਇਹਨੂੰ ਮਾੜਾ ਜਿਹਾ ਚੱਕ ਕੇ ਪੂਲੇ ਪੂਲੇ ਪਏ ਚਾਰ ਕੇ ਪੂਲੇ ਬਾਹਰ ਖੜ ਦੇਣੇ, ਚੱਕ ਕੇ ਪਈ ਜੇ
ਹੋਰ ਕਿਆ
ਐਨੂੰ ਤੇ ਅੱਗ ਵੀ ਲਾ ਦੇ, ਕੋਈ ਚੱਕਰ ਨਹੀਂ ਹੋ।
ਉਹ ਪਈ ਜੀ ਪਰਲੇ ਪਾਸੇ ਛੱਡ ਦੇਣੇ ਆ ਪਈ ਜੀ
ਹੈ।
ਐਨੂੰ ਮੈਂ ਮਾੜੇ ਮੋਟੇ ਤੇ ਅੱਗ ਵੀ ਲਾ ਲਾ।
ਪੂਲੇ।
ਮਾੜੀ ਮੋਟੀ ਤਾਂ ਕੁਛ ਨਹੀਂ ਹੈਗਾ ਜੇ ਹੁਣ ਜਿਹੜਾ ਇੰਨੀ ਕੁ ਢੇਰੀ ਆ ਉਹ ਪਈ ਆ ਪੰਡ ਰਹਿ ਗਈ, ਉਹਨੂੰ ਅੱਗ ਲਾ ਦੂੰਗੇ ਕਿਤੇ ਜ਼ਿਆਦਾ ਧੂੰਆਂ ਹੋ ਜਾਊਗਾ।
ਹੈਂ? ਨਹੀਂ ਨਹੀਂ, ਕਿਆ ਲੋੜ ਹੈ, ਬਾਹਰ ਰੱਖ ਦੇਣੀ ਉੱਤੇ ਯਾਰ, ਲੋੜ ਨਹੀਂ ਅੱਗ ਦੀ।
ਫਿਰ ਐਂ ਤਾਂ ਇਹ ਕਹੂੰਗੇ ਪੱਤਿਆਂ ਨੂੰ ਨਾ ਫੂਕੋ ਤੁਸੀਂ, ਪ੍ਰਦੂਸ਼ਣ ਹੈ।
ਨਹੀਂ, ਇਹ ਤਾਂ ਇਹ ਰੋਕ ਤਾਂ ਮਿਲਣੀ ਨਹੀਂ।
ਫੇਰ ਹੌ ਹੌਲੀ ਚੁੱਲ੍ਹਾ ਹੀ ਬਾਲਣਾ ਬੰਦ ਕਰੋ।
ਹਾਂ, ਹੁਣ ਇੰਨੀ ਕੁ ਇੰਨੀ ਨੂੰ ਅੱਗ ਲਾ ਦੂ, ਉਸਲੀ ਨੂੰ ਚੱਕੀ ਫਿਰੂਗੇ ਅਸੀਂ।
ਪਿਛਲੇ ਸਾਲ ਉੱਤੇ ਤਾਂ ਢੇਰ ਢੇਰ ਪਏ ਤੇ ਸਾਰੇ ਚੱਕ ਲਏ ਸੁੱਕ ਨੂੰ ਲੋਕਾਂ ਨੇ ਵਿੱਚੇ ਡੰਗਰਾਂ ਨੂੰ।
ਨਾ ਲੈ ਤਾਂ ਜਾਂਦੇ ਆ।
ਹੈਂ?
ਲੈ ਤਾਂ ਜਾਂਦੇ ਐ, ਲੈ ਤਾਂ ਜਾਣੀ।
ਹਾਂ,
ਹੁਣ ਇੰਨੀ ਕੁ ਨੂੰ ਅੱਗ ਲਾ ਦੂੰਗੇ, ਉਹਨੂੰ ਕਿਆ ਹੋਣ ਲੱਗਿਆ ਜੇ ਇੰਨੀ ਕੁ ਬਚੀ ਵੀ।
ਨਾ ਨਾ, ਇਹ ਇਹ ਤਾਂ ਮੈਂ ਚੱਕ ਲੈਣੀ ਇਹ ਤਾਂ ਆ ਨਹੀਂ ਆ ਸਾਰੇ ਇਕੱਠਾ ਕਰਕੇ ਨਾ
ਆਹ
ਬਈ ਗੱਲ ਤਾਂ ਠੀਕ ਆ ਆਹ।
ਰੇੜੇ ਪਾਉਣਾ, ਰੇੜੇ 'ਤੇ ਇਕੱਠਾ ਕਰ ਦੇਣਾ ਕੱਲ੍ਹ ਨੂੰ।
ਹੈ
ਠੰਡ ਮਾ ਸੁੱਕ ਸੁੱਕ ਸੱਕ ਨੂੰ ਠੀਕ ਆ ਇਹ, ਹਨਾ?
ਆਹ ਹੋਰ
ਅੱਧਾ ਲੋਟ ਆ ਵੈਸੇ, ਰੱਖ ਵੇ।
ਚੰਗਾ ਵੀ ਚੱਲੀਏ, ਮੈਂ ਤਾਂ ਮੈਂ
ਹੋਰ
ਉਹ ਜਿਹੜਾ ਏਰੀਆ ਖਾਲੀ ਪਿਆ ਆਪਣੇ ਪੰਡਾਂ ਹੀ ਜੇ ਨਾ ਚੱਕ ਕੇ ਲੈ ਕੇ ਰੱਖ ਲਾ ਉੱਥੇ ਨੂੰ।
ਚੱਲੀ ਫਿਰ।
ਫਿਰ ਚੱਕ ਲੈਣੀ ਆ, ਕਿੱਥੇ ਛੱਡ ਦੂਗੇ ਉਹ?
ਤਾਂ ਊਂ ਜੇ ਮੰਨ ਲਾ ਵੀ ਛੱਡ ਗਏ ਹੋਰ ਹੋਰ ਦੀਆਂ
ਉਹ ਚੱਕ ਲੈਣੀ ਉਹਨਾਂ ਨੇ।
ਆਪਣਾ ਉਹ ਵਿਛਾ, ਮੈਂ ਸਸਲੇ ਵਿਛਾ।
ਹੋਰ ਲੈ ਹੋਰ
ਚੱਲ ਫਿਰ ਰੇ ਢੇਰ ਪਾ ਗੋਹੇ ਸਣੇ, ਨਾਲੇ ਰੇਹ ਬਣੂਗਾ।
ਹਾਂ ਹਾਂ
ਚੱਲ ਦੇਖਦੇ ਚੱਲੀਏ, ਚੱਲੀਏ ਆਪਾਂ ਤੁਹਾਨੂੰ ਬਾਰੇ ਮੈਂ ਚੱਲੀਏ ਭਾਈ।
ਆਪਾਂ ਚੱਲ ਚੱਲੀਏ ਹੁਣ। ਓਕੇ ਜੀ।
ਲੋ ਭਾਈ, ਮੂਲੀਆਂ ਵਾਲਾ ਆਈਡੀਆ ਵਧੀਆ ਲੱਗਿਆ ਤਾਂ ਦੱਸਿਓ।
ਹਾਂ
ਛਿੱਟਾ ਦੇ ਕੇ ਮੂਲੀ ਜਿਹੜੀ ਬੀਜੀ ਆ। ਚਲੋ ਭਾਈ।
ਲੂਲਾ ਵੀ।